ਸ਼ੁਕਰ ਆ ਪ੍ਰਮਾਤਮਾ ਦਾ, ਮੇਰਾ ਟੈਟ ਕਲੀਅਰ ਹੋ ਗਿਆ ਤੇ ਹੁਣ ਤਾਂ ਨਾ ਮੈਨੂੰ ਵਧੀਆ 5 ਨੰਬਰ ਵੱਧ ਹੀ ਆਏ ਨੇਗੇ। ਇੰਨੀ ਮਿਹਨਤ ਕਰੀ ਸੀਗੀ, ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਵੀ ਪਾਸ ਹੋ ਜਾਊਂਗੀ। ਮੈਂ ਤਾਂ ਆਸ ਹੀ ਛੱਡਤੀ ਸੀਗੀ। ਤੂੰ ਕੀ ਸੁਣਦੀ ਆ? ਵਧਾਈਆਂ ਤੈਨੂੰ।
ਕਾਹਦੀਆਂ?
ਤੇ ਪਾਸ ਹੋ ਗਈ ਮੈਂ।
ਸ਼ੁਕਰ ਹੈ, ਵਧੀਆ ਹੈ। ਮੈਂ ਤਾਂ ਡੱਬਾ ਦੇ ਕੇ ਆਉਂਗੀ, ਮੈਂ ਤਾਂ ਸੁੱਖ ਸੁੱਖੀ ਹੋਈ ਸੀ ਵੀ ਜੇ ਟੈਟ ਕਲੀਅਰ ਕਰ ਜੇ ਨਾ, ਸਾਡੀ ਜਾਨ ਛੱਡ ਦੇ, ਤੇਰਾ ਫਾਹਾ ਵੱਢਿਆ ਜਾਊ, ਹੁਣ ਤੈਨੂੰ ਵਿਆਹ ਦਿਆਂਗੇ।
ਇੱਕ ਛੱਡ ਕੇ ਦੋ ਦੇ ਆਈ। ਨਾ ਫਾਹਾ ਕਿਵੇਂ ਵੱਢਿਆ ਜਾਊ?
ਵਿਆਹ ਕਰਕੇ।
ਬਸ ਬਸ, ਬੈਠੀ ਰਹਿ ਤੂੰ ਨਿਚਲੀ, ਆਹ ਸੁਪਨੇ ਲੈਣੇ ਛੱਡ ਦੇ ਤੂੰ।
ਲੈ, ਸੁਪਨੇ ਲੈਣੇ ਛੱਡ ਦੇ, ਸੁਪਨੇ ਤਾਂ ਤੂੰ ਛੱਡ ਦੇ, ਮੈਂ ਤੈਨੂੰ ਦੱਸਾਂ, ਹੁਣ ਪੇਕਿਆਂ 'ਚ ਰਹਿਣ ਦੇ।
ਹਰਪ੍ਰੀਤ, ਮੇਰੇ ਵਿਆਹ ਦੇ ਨਾ ਸੁਪਨੇ ਲੈਣੇ ਛੱਡ ਦੇ ਤੂੰ, ਵੀ ਫਾਹਾ ਵੱਢਿਆ ਜਾਊਗਾ ਤੇ ਬਗਾਨੇ ਘਰੇ ਜਾਊ, ਮੇਰਾ ਖਹਿੜਾ ਛੁੱਟ ਜੂ।
ਹੂੰ।
ਹਾਏ ਤਾਂ ਮੇਰਾ ਮਾਸਟਰ ਕੇਡਰ ਰਹਿੰਦਾ ਹਜੇ ਪੂਰਾ ਕਰਨ ਵਾਲਾ।
ਮੈਂ ਮਰ ਜਾ, ਮਾਸਟਰ ਕੇਡਰ ਪਹਿਲਾਂ ਹੀ ਭਾਲ ਲਿਆ। ਅਸੀਂ ਤਾਂ ਹਲੇ ਉਹੀ ਗੱਲ ਟੈਟ ਕਲੀਅਰ ਤੇ ਖੜੇ ਆ, ਮੁੰਡਾ ਫੇਰ ਆਪ ਦੇਖ ਲੈਂਦੇ, ਤੈਨੂੰ ਕੀ ਕਾਹਲੀ ਸੀ ਏਡੀ ਮੁੰਡਾ ਦੇਖਣ ਦੀ?
ਨੀ ਕਿਹੜਾ ਮੁੰਡਾ? ਉਹੀ ਭਕਾਈ ਮਾਰੀ ਜਾਨੀ ਆ।
ਆਹ ਦੇਖ, ਮਾਸਟਰ ਕੇਡਰ ਕਿੱਥੇ ਜੇ ਕੇਡਰ ਪਿੰਡ?
ਨਹੀਂ, ਉਹ ਵੀ ਸਟੱਡੀ ਹੁੰਦੀ ਆ, ਉਹ ਕਰਕੇ ਪੂਰੀ ਉਦੋਂ ਬਾਅਦ ਪੇਪਰ ਹੋਊਗਾ ਮੇਰਾ।
ਨਾ ਜਦੋਂ ਟੈਟ ਪਾਸ ਕਰ ਗਈ ਕੁੜੀ, ਮਾਸਟਰਨੀ ਲੱਗ ਗਈ, ਹੁਣ ਹੋਰ ਕੀ ਰਹਿ ਗਿਆ ਹਲੇ ਪੰਗਾ?
ਮਾਸਟਰ ਬਣਨੇ ਨਾ ਸੌਖਾ ਨਹੀਂ ਪਿਆ ਕਿਤੇ, ਬਹੁਤ ਕੁਝ ਕਰਨਾ ਪੈਂਦਾ, ਉਮਰਾਂ ਲੰਘ ਜਾਂਦੀਆਂ ਨੇ।
ਨਾ ਮੈਂ ਤਾਂ ਕਿਤੇ ਆਹ ਮਾਸਟਰ ਕੇਡਰ ਕੂਡਰ ਸੁਣਿਆ ਨਹੀਂ, ਮੈਂ ਤਾਂ ਕੱਲਾ ਟੈਟ ਹੀ ਸੁਣਦੀ ਹੁੰਦੀ ਵੀ ਟੈਟ ਪਾਸ ਕਰ ਗਿਆ ਤੇ ਮਾਸਟਰਨੀ ਬਣ ਗਈ ਤੇ ਫਾਹਾ ਵੱਢਿਆ ਜਾਊ, ਵਿਆਹ ਕਰ ਦਿਆਂਗੇ ਪਰੇ। ਹੁਣ ਗਾਹਾਂ ਨਾ ਵੱਧ, ਮੈਂ ਤੈਨੂੰ ਦੱਸਾਂ।
ਜੇ ਦੋ ਅੱਖਰ ਪੜ੍ਹੀ ਹੋਵੇਂਗੀ ਨਾ, ਫੇਰ ਹੀ ਪਤਾ ਲੱਗਦਾਗਾ ਵੀ ਕੀ ਕੁਝ ਕਰਨਾ ਪੈਂਦਾ ਟੀਚਰ ਲੱਗਣ ਵਾਸਤੇ।
ਮੈਂ ਤੈਨੂੰ ਦੱਸਾਂ ਨਾ, ਮੈਨੂੰ ਸਾਰਾ ਪਤਾ ਹੈ ਵੀ ਟੈਟ ਨਾਲ ਮਾਸਟਰ ਬਣਦਾ ਹੁੰਦਾ ਹੈ। ਟੈਟ ਤੇਰਾ ਹੋ ਗਿਆ ਕਲੀਅਰ, ਹੁਣ ਹੋਰ ਨਵੇਂ ਕੋਰਸ ਕਰਨ ਨੂੰ ਕਹਿੰਦੀ ਆਂ, ਸਾਡੇ ਕੋਲੇ ਤਾਂ ਬਾਬਾ ਗੁਰੂ ਇੰਨੇ ਪੈਸੇ ਹੈ ਨਹੀਂ ਲਾਉਣ ਨੂੰ, ਆਪੇ ਤੇਰੇ ਸਹੁਰੇ ਹੀ ਕਰਵਾ ਦੇਣਗੇ।
ਤੇ ਇੱਥੋਂ
ਕੇਰਾਂ ਤੇਰਾ ਵਿਆਹ ਕੇ ਤੈਨੂੰ ਉਹੀ ਗੱਲ ਬਗਾਨੇ ਘਰੇ ਤੋਰ ਕੇ, ਮੈਂ ਤੇਰੇ ਬਾਈ ਨੂੰ ਆ ਜਾਂਦੇ, ਉਹਦੇ ਨਾਲ ਕਰਦੀ ਆਂ ਗੱਲ।
ਪੈਸੇ ਕਿਹਨੇ ਮੰਗੇ ਤੇਥੋਂ ਪਹਿਲਾਂ, ਇਹ ਦੱਸ ਮੈਨੂੰ।
ਤੇ ਫਿਰ ਹੁਣ ਜਿਹੜਾ ਹੋਰ ਨਵਾਂ ਕਰਦੀ ਆ ਬੰਜ ਖੜਾ ਕਿ ਮਾਸਟਰ ਕੇਡਰ ਕਰਨਾ, ਉਹ ਤੇ ਵੀ ਤਾਂ ਲੱਗਣਗੇ।
ਕੋਈ ਨਹੀਂ, ਮੇਰੀ ਬੇਬੇ ਹੈਗੀ ਹੈ, ਮੇਰਾ ਭਰਾ ਹੈਗਾ ਪੈਸੇ ਦੇਣ ਵਾਲਾ। ਮੈਂ ਜਵਾਕਾਂ ਨੂੰ ਟਿਊਸ਼ਨ ਪੜਾਉਂਦੀ ਆ, ਕੁਛ ਉਹ ਪੈਸੇ ਹੋ ਜਾਂਦੇ।
ਨਾ ਬੇਬੇ ਤੇਰੀ ਬੈਂਕ ਮੈਨੇਜਰ ਲੱਗੀ ਐ, ਬੇਬੇ ਕੀ ਲੱਗੀ ਐ ਤੇਰੀ? ਪੈਸੇ ਤਾਂ ਸਾਡੇ ਘਰੋਂ ਹੀ ਲੱਗਣਗੇ।
ਨਾ ਹੋਰ ਤੂੰ ਲੱਗੀ ਐ ਬੈਂਕ ਮੈਨੇਜਰ? ਜਿੰਨਾ ਚਿਰ ਮੈਂ ਨੌਕਰੀ ਤੇ ਨਹੀਂ ਨਾ ਲੱਗਦੀ, ਓਨਾ ਚਿਰ ਤਾਂ ਮੇਰੇ ਪੇਕਿਆਂ ਨੂੰ ਪੈਸੇ ਦੇਣੇ ਪੈਣਗੇ, ਉਦੋਂ ਬਾਅਦ ਚ ਮੈਂ ਦੇਊਂਗੀ ਇਹਨਾਂ ਨੂੰ।
ਬੂਮਾ ਮਰ ਜਾ, ਮੈਂ ਤਾਂ ਕਿੱਦਾਂ ਦੀ ਸੁਪਨੇ ਲਈ ਜਾਂਦੀ ਸੀ ਵੀ ਜਿੱਦੇ ਇਹ ਪਾਸ ਹੋ ਗਈ, ਪਰ ਇਹ ਰਜੈਣਾ ਵੱਡੇ ਜੋ ਵਿਆਹ ਕੇ ਤੋਰ ਦਿਆਂਗੇ, ਮੌਜ ਨਾਲ ਕੱਲੀ ਰਹੂੰਗੀ। ਤੂੰ ਨਾ ਮੇਰਾ ਖਹਿੜਾ ਛੱਡੀਂ, ਤੂੰ ਤਾਂ ਮੇਰਾ ਜਿਹੜਾ ਲਹੂ ਹੈ ਨਾ ਸਾਰਾ ਪੀ ਕੇ ਨਿਕਲੀ।
ਜੇ ਮੈਨੂੰ ਵਿਆਹ ਵੀ ਦਿੱਤਾ ਨਾ, ਪਰ ਤੈਨੂੰ ਤਾਂ ਫੇਰ ਵੀ ਨਹੀਂ ਕੱਲੀ ਰਹਿਣ ਦਿੰਦੀ ਮੈਂ, ਚਾਹੇ ਕੁਛ ਮਰਜ਼ੀ ਹੋ ਜੇ।
ਅੱਛਾ, ਫਿਰ ਤੂੰ ਐਂ ਕਰੇਗੀ? ਆਹੋ, ਮੈਨੂੰ ਪਤਾ ਇਹਦੀਆਂ ਚਲਾਕੀਆਂ ਦਾ ਵੀ ਡਿਊਟੀ ਇੱਥੇ ਲਵਾ ਲੂੰ। ਐ ਨਹੀਂ ਬਿੱਲੇ ਡਿਊਟੀ ਡਿਊਟੀ ਲੱਗਦੀ ਇੱਥੇ। ਤੈਨੂੰ ਤਾਂ ਉਦੋਂ ਪਤਾ ਲੱਗੂ ਜਦੋਂ ਫਰੀਦਕੋਟ ਜਾਂ ਅੰਮ੍ਰਿਤਸਰ, ਜਾਂ ਅੰਮ੍ਰਿਤਸਰ ਤੋਂ ਵੀ ਗਾਹਾਂ ਟਪਾਤੀ ਕਿੱਥੇ ਸਿੱਟਿਆ। ਮੈਂ ਤਾਂ ਕਹਿੰਦੀ ਆ, ਮੈਂ ਤਾਂ ਦੋ ਡੱਬੇ ਚੜ੍ਹਾਏ ਹੂੰ ਡੇਰੇ ਵਾਲੇ ਬਾਬੇ ਦੇ, ਇਹਦੀ ਡਿਊਟੀ ਐਡੀ ਦੂਰ ਆਵੇ, ਕਾਲੇ ਪਾਣੀਆਂ ਚ ਆ ਜੇ ਭਾਵੇਂ, ਮੁੜ ਕੇ ਨਾ ਆਵੇ ਇਹ।
ਅੱਜ ਤਾਂ ਨਾ ਕੁੜੀ ਦਾ ਰਿਜ਼ਲਟ ਆਉਣਾ ਸੀ, ਮੈਨੂੰ ਤਾਂ ਤੜਕੇ ਦੀ ਨਾ ਐ ਚਿੰਤਾ ਜਿਹੀ ਲੱਗੀ ਪਈ ਐ ਵੀ ਜਰਕਣੇ ਨੇ ਵਧੀਆ ਜਿਹਾ ਕੋਈ ਫੋਨ ਆ ਜੇ ਤੇ ਮੈਨੂੰ ਤਾਂ ਚਾਅ ਚੜ੍ਹ ਜੇ। ਸੱਚੀ ਮੈਂ ਤਾਂ ਉਧਰ ਹੀ ਝਾਕੀ ਜਾਨੀ ਐ, ਜਿਉਂ ਦਿਨ ਚੜ੍ਹਿਆ ਤੜਕੇ ਦਾ।
ਬੇਬੇ।
ਹਾਂ ਪੁੱਤ।
ਵਧਾਈਆਂ ਹੋਣ ਤੈਨੂੰ।
ਵਧਾਈਆਂ ਪੁੱਤ, ਵਧਾਈਆਂ, ਪਰਮਾਤਮਾ ਤੈਨੂੰ ਵੀ ਵਧਾ ਦੇ।
ਲੈ 5 ਨੰਬਰ ਵੱਧ ਹੀ ਲੈ ਕੇ ਗਈਆਂ ਸਾਰਿਆਂ ਨਾਲੋਂ।
5 ਨੰਬਰ ਵੱਧ ਆ ਗਏ?
ਤੇ ਹੋਰ ਹੁਣ ਮੇਰਾ ਤਾਂ ਟੈਟ ਨਾ ਬੇਬੇ ਕਲੀਅਰ ਹੋ ਗਿਆ ਵਧੀਆ।
ਵਧੀਆ ਹੋ ਗਿਆ ਪੁੱਤ। ਕਲੀਅਰ ਹੋ ਗਿਆ?
ਤੇ ਹੋਰ।
ਚੰਗਾ ਪੁੱਤ, ਚੱਲ ਉਹੀ ਗੱਲ ਵਾਂਗੂ ਪੜ੍ਹੀ ਵੀ ਹੈਗੀ ਸੀ ਤੇ ਆਪਦੀ ਹਨਾ ਪੈਸੇ ਵੀ ਆਪਾਂ ਪੜ੍ਹਾਈ ਤੇ ਲਾਏ ਸੀ ਤੇ ਹੁਣ ਮੁੱਲ ਵੀ ਆਪਾਂ ਨੂੰ ਮਿਲ ਗਿਆ।
ਪੈਸੇ ਵੀ ਲੱਗੇ ਸੀ ਬੇਬੇ, ਨਾਲੇ ਆ ਕਲੇਸ਼ 'ਚ ਨਾ ਮਸਾਂ ਪੜ ਪੜ ਕੇ ਟਾਈਮ ਪਾਸ ਕੀਤਾ ਮੈਂ।
ਹੋਰ ਉਹ ਤਾਂ ਗੱਲ ਹੈ, ਤੈਨੂੰ ਟਾਈਮ ਸਿਰ ਕਿਤੇ ਰੋਟੀ ਨਹੀਂ ਸੀ ਜਾਂਦੀ, ਨੀ ਪਕਾ ਕੇ ਦਿੰਦੀ ਸੀ, ਭੁੱਖੀ ਤੇ ਹੀ ਵਗ ਜਾਂਦੀ ਸੀ।
ਅਨਪੜ੍ਹ ਜਨਾਨੀ ਆਪਦੀਆਂ ਵਿੱਚ ਮਾਰੀ ਜਾਂਦੀ ਰਹਿੰਦੀ ਹੈ, ਭਕਾਈ ਜਾਬਲ ਕੱਤੀਆਂ ਮਾਰੀ ਜਾਂਦੀ ਰਹਿੰਦੀ ਹੈ। ਹੋਰ ਹੀ ਬੇਬੇ ਕਿਧਰੇ ਗੱਲ ਨੂੰ ਨਾ ਹੋਰ ਹੀ ਕਿਧਰੇ ਲੈ ਜਾਂਦੀ ਹੈ। ਮੈਂ ਤਾਂ ਐਂ ਕਿਹਾ ਸੀਗਾ ਵੀ ਆ ਮੇਰਾ ਹੁਣ ਪੇਪਰ ਕਲੀਅਰ ਹੋ ਗਿਆ, ਅੱਗੇ ਨਾ ਬੇਬੇ ਹੁਣ ਮੈਂ ਬਠਿੰਡੇ ਜਾ ਕੇ ਤਿਆਰੀ ਕਰਨੀ ਆ ਮਾਸਟਰ ਕੇਡਰ ਦੀ, ਉਹਦਾ ਵੀ ਇਹੀ ਪੇਪਰ ਹੋਊਗਾ ਇੱਕ।
ਠੀਕ ਆ ਪੁੱਤ, ਚੱਲ ਕੋਈ ਨਾ, ਉਹ ਤਾਂ ਤੈਨੂੰ ਪਤਾ, ਦੇਖ ਮੈਨੂੰ ਤਾਂ ਹੁਣ ਅਨਪੜ੍ਹਾਂ ਨੂੰ ਕੀ ਪਤਾ ਹੁੰਦਾ, ਉਹ ਤਾਂ ਪੁੱਤ ਤੁਸੀਂ ਪੜ੍ਹਾਈ ਕਰਦੇ ਹੋ, ਤੁਹਾਨੂੰ ਸਾਰਾ ਪਤਾ ਹੈਗਾ।
ਹੁਣ ਆਏ ਤਾਂ ਬੇਬੇ ਤੈਨੂੰ ਪਤਾ ਹੀ ਹੈ ਵੀ ਟੀਚਰ ਲੱਗਣ ਵਾਸਤੇ ਨਾ ਬਾਹਲਾ ਕੁਝ ਕਰਨਾ ਪੈਂਦਾ, ਬਾਹਲੀ ਪੜ੍ਹਾਈ ਕਰਨੀ ਪੈਂਦੀ ਆ।
ਕਰਨਾ ਤਾਂ ਪੁੱਤ ਪੈਂਦਾ ਹੈਗਾ, ਤੇ ਪਰ ਤੂੰ ਉਹਦੇ ਕੋਲ ਤਾਂ ਨਹੀਂ ਹਜੇ ਦੱਸ ਕੇ ਆਈ ਹਰਪ੍ਰੀਤ ਕੋਲੇ?
ਦੱਸ ਤਾਂ ਮੈਂ 12 ਤਾਲੀ ਕੋਲੇ ਜਦੋਂ ਮੈਂ ਆਪਦੇ ਆਹ ਨਾਂ ਲਿਆ ਮਾਸਟਰ ਕੇਡਰ ਦਾ, ਮੈਨੂੰ ਕਹਿੰਦੇ ਤੂੰ ਕਿੱਥੇ ਮਾਸਟਰ ਭਾਲੀ ਬੈਠੀ ਆ, ਨਹੀਂ ਸਾਨੂੰ ਦੱਸ ਦਿੰਦੀ ਅਸੀਂ ਮੁੰਡਾ ਭਾਲ ਦਿੰਦੇ। ਇਹੋ ਜਿਹੇ ਬੋਲ ਬੋਲਦੀ ਆ, ਦੇਖ ਲੈ ਬੇਲੈਕੀ।
ਲੈ ਦੇਖ ਲੈ, ਆਖ ਮੈਂ ਆਪ ਹੀ ਥੋੜਾ ਮੁੰਡਾ ਭਾਲੂੰਗੀ, ਸੁੱਖਾ ਆਖ ਮੇਰਾ ਭਰਾ ਬੈਠਾ, ਮੇਰਾ ਮਾਂ ਪਿਓ ਬੈਠਾ, ਮੈਨੂੰ ਉਹ ਭਾਲ ਕੇ ਦੇਣਗੇ।
ਨਾਲੇ ਬੇਬੇ ਹਜੇ ਮੁੰਡੇ ਕੀ ਕਰਾਉਣੇ ਨੇ, ਜਦੋਂ ਨੌਕਰੀ ਲੱਗ ਗਈ ਮੁੰਡੇ ਤਾਂ ਆਪੇ ਆ ਕੇ ਪੈਰਾਂ 'ਚ ਡਿੱਗਣਗੇ।
ਉਹੀ ਗੱਲ ਆ ਪੁੱਤ, ਅਨਪੜ੍ਹਾਂ ਨੂੰ ਨਾ ਥੋੜੀ ਜੀ ਆਖਰ ਇੰਨੀ ਹੁੰਦੀ ਹੈਗੀ, ਹੁਣ ਆਏ ਨਹੀਂ ਪਤਾ ਉਹ ਤਾਂ ਤੇਰੇ ਤੇ ਮੱਚੀ ਜਾਊਗੀ ਵੀ ਕਿਉਂ ਕੁੜੀ ਪਾਸ ਹੋ ਗਈ।
ਆਹੋ ਮੱਚਣ ਦੇ ਬੇਬੇ, ਲੋਕਾਂ ਨੂੰ ਤਾਂ ਮੱਚਣੀ ਵੇਚਣਾ, ਇੱਥੇ ਤਾਂ ਘਰੀ ਮੱਚੀ ਜਾਂਦੇ ਨੇ ਆਪਣੇ।
ਹਾਂ, ਲੋਕ ਤਾਂ ਉਹੀ ਗੱਲ ਮੰਗੂ ਸੱਤ ਬਗਾਨਿਆਂ ਨੂੰ ਤਾਂ ਮੱਚਣਾ, ਕਦੋਂ ਘਰ ਦੀ ਆਪਦਾ ਹੀ ਪਰਿਵਾਰ ਮੱਚੀ ਜਾਂਦਾ, ਬਗਾ ਸ਼ਰੀਕਾਂ ਨੂੰ ਤਾਂ ਮੱਚਣੀ ਮੱਚਣਾ।
ਬੇਬੇ ਬਾਈ ਨੂੰ ਤਾਂ ਚਾਅ ਹੋਊਗਾ ਹਨਾ?
ਹੋਰ ਹਜੇ ਦੱਸਿਆ ਤਾਂ ਨਹੀਂ ਉਹਨੂੰ, ਤੈਨੂੰ ਟੱਕਰਿਆ ਤਾਂ ਨਹੀਂ?
ਨਾ ਵੀ ਬਾਈ ਨੂੰ ਤਾਂ ਦੱਸਿਆ ਨਹੀਂ ਮੈਂ, ਪਹਿਲਾਂ ਉਸੇ ਨੂੰ ਦੱਸਿਆ ਸੀਗਾ।
ਉਹ ਤਾਂ ਬਥੇਰਾ ਚਾਅ ਚੜੂਗਾ, ਉਹ ਫਿਰ ਤੇਰੇ ਮੂਹਰੇ ਆ ਗਈ ਹੋਊਗੀ, ਕੋਈ ਕੰਮ ਕਰੀ ਜਾਂਦੀ ਹੋਊ ਸਾਹਮਣੇ।
ਕਾਹਨੂੰ ਮੈਂ ਉਹਨੂੰ ਦੱਸਦੀ ਸੀ, ਮੈਂ ਤਾਂ ਇਹੋ ਜਿਹੀ ਚੰਗੀ ਗੱਲ ਸਾਰਿਆਂ ਨੂੰ ਪਹਿਲਾਂ ਤੈਨੂੰ ਦੱਸਦੀ, ਤੇਰੇ ਹੀ ਹੱਕ ਬਣਦਾ ਸੀ। ਲੁਕ ਲੁਕ ਚੁਗਲੀਆਂ ਸੁਣੀ ਜਾਂਦੀ ਸੀ ਗੱਡੀ ਮਗਰ ਖੜੀ। ਤੇ ਹੋਰ ਹੁਣ
ਅੱਛਾ, ਤੂੰ ਕਿਤੇ ਉਧਰ ਉਹ ਕਰਦੀ ਸੀ ਤੇ ਉਸ ਮਗਰ ਖੜ ਗਈ, ਉਹਨੂੰ ਪਤਾ ਸੀ ਨਾ ਅੱਜ ਵੀ ਰਿਜ਼ਲਟ ਆਊਗਾ।
ਨਾਲੇ ਬੇਬੇ ਇਹਨੂੰ ਪਤਾ ਨਹੀਂ ਕੀ ਗੰਦੀ ਆਦਤ ਆ ਗੱਲਾਂ ਬਾਤਾਂ ਹੀ ਸੁਣਨ ਦੀ, ਆਪਾਂ ਤਾਂ ਕਦੇ ਸੁਣਨਾ ਨਹੀਂ।
ਤਾਂ ਸੁਣੀ ਜਾਂਦੇ ਕੋਈ ਨਾ, ਫਿਰ ਆਏ ਆਪਾਂ ਨੂੰ ਕੀ ਚੋਰੀ ਆ ਕੋਈ ਉਹਦੀ, ਸੁਣੀ ਜਾਵੇ ਫਿਰ ਆਪਾਂ ਪੈਸੇ ਲਾਇਆ ਪੜ੍ਹਾਈਆਂ ਤੇ, ਤਾਂ ਪੜ੍ਹਾਈ ਕਰੀ ਆ, ਭੁੱਖੀ ਤੇ ਆਈ ਜਾ ਜਾ ਕੇ ਤੇ ਸਭ ਕੁਛ ਭੁੱਖਾਂ ਤੇ ਕੱਟੀਆਂ ਨੇ।
ਹਾਂ ਸੱਚ ਗੱਲ ਸੁਣ ਮੇਰੀ, ਨਾਲੇ ਹਾਂ ਗੱਲ ਤਾਂ ਤੂੰ ਮੇਰੇ ਯਾਦ ਕਰਾਤਾ, ਮੈਨੂੰ ਕਹਿੰਦੀ ਸਾਡੇ ਕੋਲ ਤਾਂ ਹੈ ਹੀ ਨਹੀਂ ਪੈਸੇ ਤੇਰੇ ਤੇ ਲਾਉਣ ਨੂੰ, ਵੀ ਜਿਹਦੇ ਮੇਰਾ ਮਾਂ ਪਿਓ ਨਾ ਪੈਸੇ ਦੇਊਗਾ, ਮੇਰਾ ਭਰਾ ਨਾ ਦੇਊਗਾ ਨਾ, ਹੋਰ ਹੁਣ ਮੈਂ ਲੋਕਾਂ ਤੋਂ ਮੰਗ ਕੇ।
ਕੋਈ ਨਾ ਆਖੀ ਜਾਣ ਦੇ ਐਵੇਂ, ਤੂੰ ਪੁੱਤ ਉਹਦੀਆਂ ਨਾ ਸੁਣ ਹਰਪ੍ਰੀਤ ਦੀਆਂ, ਪੈਸੇ ਅਸੀਂ ਲਾਉਣੇ ਆ, ਸੁੱਖ ਨਾਲ ਤੇਰੇ ਭਰਾ ਨੇ ਲਾਉਣੇ ਨੇ, ਉਹਦੀਆਂ ਤਾਂ ਮਾਰੀ ਜਾਂਦੇ ਕਿਵੇਂ ਮਾਰੀ ਜਾਂਦੀ ਆਪਦੀਆਂ ਜਬਲੀਆਂ।
ਨਾਲੇ ਬੇਬੇ ਉਹਦੇ ਸਾਹਮਣੇ ਨਾ ਮੇਰੇ ਵਿਆਹ ਵੂਹ ਦੀ ਗੱਲ ਨਾ ਕਰਿਆ ਕਰੋ, ਉਹ ਤਾਂ ਮੈਨੂੰ ਘਰੋਂ ਕੱਢ ਕੇ ਰਾਜੀ ਐ।
ਕੋਈ ਨਾ, ਹਜੇ ਕੋਈ ਕਰਦੇ ਨਹੀਂ, ਹਜੇ ਤੂੰ ਲੱਗੇਂਗੀ, ਤੇਰੀਆਂ ਤਨਖਾਹਾਂ ਆਉਣਗੀਆਂ, ਕੋਈ ਪੈਸਾ ਇਕੱਠਾ ਕਰਾਂਗੇ, ਫੇਰ ਵਿਆਹਾਂਗੇ, ਪਾਰਟੀਆਂ ਕਰਾਂਗੇ।
ਪਾਰਟੀਆਂ ਕਰਾਂਗੇ, ਸੌ ਕੁਛ ਕਰਾਂਗੇ ਹਜੇ ਤਾਂ ਆਪਾਂ ਬੇਬੇ।
ਮੈਂ ਤਾਂ ਦਸ ਥਾਂ ਤੇ ਸੁੱਖਾਂ ਸੁੱਖੀ ਬੈਠੀ ਹੈਗੀ ਵੀ ਜੇ ਕਿਰਾ ਤੂੰ ਲੱਗ ਗਈ ਨੌਕਰੀ ਤੇ ਫੇਰ ਸਾਰੀਆਂ ਸੁੱਖਾਂ ਦੇਵਾਂਗੇ।
ਸਾਲ 'ਚ ਤਾਂ ਕੱਲੀਆਂ ਸੁੱਖਾਂ ਹੀ ਲੈਣਗੀਆਂ।
ਤੇ ਲੈਣੀਆਂ ਤਾਂ ਹੈਗੀਆਂ, ਮੈਂ ਤਾਂ ਕਿੱਦੇ ਦੀਆਂ ਸੁੱਖੀ ਜਾਂਦੀ ਆਂ ਵੀ ਭਾਈ ਕਿਰਾ ਸਾਡੀ ਰਾਜਵੀਰ ਨੂੰ ਨੌਕਰੀ ਮਿਲ ਜੇ, ਇਹ ਊਂ ਆਪਦੀਆਂ ਹੀ ਮਾਰੀ ਜਾਂਦੀ ਐ।
ਚੱਲ ਬੇਬੇ ਆ ਮੇਰਾ ਜਿਹੜਾ ਰਹਿੰਦਾ ਸਾਰਾ ਕੁਛ ਆ ਨਾ, ਮੇਰੀ ਸਟੱਡੀ ਕਲੀਅਰ ਹੋ ਜੇ ਤੇ ਪਾਸ ਹੋ ਜਾ, ਮੈਂ ਵਧੀਆ ਨੌਕਰੀ ਤੇ ਲੱਗ ਜਾ ਤੇ ਡਿਊਟੀ ਵੀ ਮੇਰੀ ਆਪਣੇ ਪਿੰਡ, ਜਾਂ ਨੇੜੇ ਤੇੜੇ ਦੇ ਪਿੰਡ ਹੋ ਜੇ, ਰਾਪਰ ਹੋ ਜੇ, ਮਾਖੇ ਹੋ ਜੇ, ਮੂਸੇ ਹੋ ਜੇ।
ਹਾਂ, ਹੁਣ ਤਾਂ ਬਸ ਆਪਣੀ ਨੌਕਰੀ ਨਾ ਤੈਨੂੰ ਪਰਮਾਤਮਾ ਨੇੜੇ ਜੇ ਦਵਾ ਦੇ, ਚੱਲ ਆਪਦਾ ਤੜਕੇ ਵਾਗੀ ਤੇ ਆਪਦਾ ਆਥਣ ਨੂੰ ਆਪਦੇ ਘਰੇ ਆ ਜੀ।
ਹੋਰ ਮੈਨੂੰ ਕੁਝ ਨਹੀਂ ਚਾਹੀਦਾ ਫਿਰ। ਜਿਹੜੇ ਹਿਸਾਬ ਨਾਲ ਮੈਂ ਮਿਹਨਤ ਕਰਦੀ ਆ ਨਾ, ਨੌਕਰੀ ਤਾਂ ਵੱਟ ਤੇ ਪਈ ਆ। ਤੂੰ ਦੇਖੀ ਗੱਲਾਂ ਹੋਇਆ ਕਰਨਗੀਆਂ ਆਪਣੇ ਪਿੰਡ 'ਚ।
ਚੰਗਾ ਪੁੱਤ, ਸ਼ਾਬਾਸ਼ ਏ, ਵਧੀਆ ਤੇਰਾ ਨੇਕੀ ਵਾਲਾ ਕੰਮ ਹੋ ਜੂ, ਸਾਡੀ ਵੀ ਇੱਜ਼ਤ ਬਣੂਗੀ, ਅਗਲਾ ਆਖੂ ਉਹਨਾਂ ਦੀ ਕੁੜੀ ਮਾਸਟਰਨੀ ਲੱਗੀ ਹੋਈ ਹੈਗੀ।
ਇੱਜ਼ਤ ਬਣਾ ਕੇ ਹੀ ਜਾਊਂਗੀ, ਐ ਨਹੀਂ ਜਾਂਦੀ ਹੈਗੀ। ਜਿਹੜੇ ਹਿਸਾਬ ਨਾਲ ਇਹ ਕਹਿੰਦੀ ਆ ਵੀ ਵਿਆਹ ਕੇ ਰਾਜਵੀਰ ਨੂੰ ਕੱਢ ਦੇ, ਮੈਂ ਵਿਆਹ ਕਰਵਾਉਂਦੀ।
ਇਹ ਤਾਂ ਐਂ ਹੋ ਗਿਆ। ਇਹ ਤਾਂ ਐ ਹੋ ਗਿਆ ਬਸ ਵੀ ਕਿਹੜਾ ਪਾਸ ਹੋ ਗਈ ਤੇ ਹੁਣ ਕਿਹੜਾ ਵਿਆਹ ਕੇ ਤੋਰ ਦਾਂਗੇ।
ਹਾਂ।
ਐ ਕੋਈ ਵਿਆਹ ਕੇ ਨਹੀਂ ਤੋਰਦੇ, ਆਖੀ ਜਾਣ ਦੇ, ਇਹਦੇ ਆਖੇ ਤੋਂ ਥੋੜੀ ਵਿਆਹ ਕਰਨਾ ਸੀ।
ਵਿਆਹ ਤਾਂ ਮੈਂ ਮਰੀ ਪਈ ਵੀ ਨਹੀਂ ਕਰਾਉਂਦੀ ਜਿੰਨਾ ਚਿਰ ਮੈਂ ਟੀਚਰ ਨਹੀਂ ਲੱਗਦੀ।
ਆਪਦੀ ਮਰਜ਼ੀ ਨਾਲ ਕਰਾਂਗੇ। ਆਹੋ ਚੱਲ ਕੋਈ ਨਾ, ਜਦੋਂ ਤੂੰ ਆਖੇਂਗੀ ਉਦੋਂ ਥਾਂ ਭਾਲਾਂਗੇ, ਉਦੋਂ ਵਿਆਹ ਕਰਾਂਗੇ। ਬੋਲੀ ਜਾਂਦੀ ਆ, ਬੋਲੀ ਜਾਂਦੇ ਆ, ਆਪੇ 2 ਮਿੰਟ ਬੋਲੂ, 4 ਮਿੰਟ ਬੋਲੂ, ਬੋਲ ਕੇ ਬਈ ਜੂਗੀ।
ਚੱਲ ਚੰਗਾ ਬੇਬੇ, ਮੈਂ ਜਾਨੀ ਆ ਹੁਣ ਘਰੇ।
ਹਾਂ ਚੰਗਾ, ਬਾਈ ਜਾ ਤੂੰ ਚੱਲ।
ਆ ਜਾ ਤੂੰ ਵੀ ਇੱਧਰ ਹੀ।
ਅੱਜ ਭੈਣ ਦਾ ਰਿਜ਼ਲਟ ਆਉਣ ਵਾਲਾ ਹੈ। ਉਹ ਚੰਗਾ ਜੇ ਵਿਚਾਰੀ ਪਾਸ ਹੋ ਜੇ ਤਾਂ ਵਧੀਆ ਹੈ। ਮਿਹਨਤ ਬਥੇਰੀ ਕਰਦੀ ਸੀਗੀ। ਉਹ ਚਲੋ ਉਹਦਾ ਵਿਆਹ ਕਰ ਦਈਏ ਹੁਣ। ਉਹ ਵੀ ਮੈਂ ਜਿੱਦ ਫੜੀ ਬੈਠੀ ਐ ਵੀ ਜਿੰਨਾ ਚਿਰ ਮੈਂ ਟੀਚਰ ਨਹੀਂ ਨਾ ਲੱਗਦੀ, ਓਨਾ ਚਿਰ ਮੈਂ ਵਿਆਹ ਨਹੀਂ ਕਰਾਉਂਦੀ। ਹਰਪ੍ਰੀਤ, ਤੂੰ ਇੱਥੇ ਫਿਰਦੀ ਹੈਗੀ?
ਹੂੰ।
ਉਹ ਆਪਣਾ ਅੱਜ ਰਿਜ਼ਲਟ ਹੋਣਾ ਸੀਗਾ ਰਾਜਵੀਰ ਦਾ ਪੇਪਰ ਦਾ, ਤੈਨੂੰ ਪਤਾ ਮਾੜਾ ਮੋਟਾ?
ਪਤਾ ਹੈ, ਆ ਗਿਆ ਰਿਜ਼ਲਟ ਤਾਂ।
ਚੰਗੀ ਗੱਲ ਹੈ, ਰਿਜ਼ਲਟ ਆ ਗਿਆ। ਮੈਂ ਤਾਂ ਸੁੱਖਾਂ ਸੁੱਖ ਦਾ ਆਉਂਦਾ ਸੀਗਾ। ਉਹ ਮਹਾਰਾਜ ਰਿਜ਼ਲਟ ਉਹਦਾ ਆ ਜੇ, ਪਾਸ ਹੋ ਜੇ, ਉਹ ਚੋਂ ਉਹ ਟੀਚਰ ਲੱਗ ਜੇ, ਪਰੇ ਉਹਦਾ ਵਿਆਹ ਕਰ ਦਈਏ।
ਸੁੱਖਾਂ ਦਾ ਮੈਂ ਵੀ ਇਹੀ ਕਿਹਾ ਸੀ ਵੀ ਭਾਈ ਹੁਣ ਤੂੰ ਰਿਜ਼ਲਟ ਪਾਸ ਕਰ ਗਈ ਤੇ ਬਸ ਹੁਣ ਉਹੀ ਗੱਲ, ਤੇਰੇ ਬਾਈ ਨੂੰ ਕਹਿ ਕੇ ਮੁੰਡਾ ਦੇਖ ਕੇ ਤੇਰਾ ਵਿਆਹ ਕਰ ਦਿਆਂਗੇ। ਮੈਂ ਨਹੀਂ ਕਹਿੰਦੀ ਹਜੇ ਵਿਆਹ ਵੂ ਕਰਾਉਂਦੀ।
ਉਹ ਰਿਜ਼ਲਟ ਪਾਸ ਨਹੀਂ ਕੀਤਾ ਨੇ, ਪੇਪਰ ਪਾਸ ਕੀਤਾ ਹੈ। ਟੈਟ ਦਾ ਪੇਪਰ ਸੀ ਉਹਦਾ, ਉਹ ਕਲੀਅਰ ਹੋ ਗਿਆ।
ਉਹ ਫਿਰ ਕੁਛ ਹੀ ਹੋਇਆ, ਕੁਛ ਮਰਜ਼ੀ ਮੰਨ ਲਾ ਲਾ ਬਣੂ ਤਾਂ ਮਾਸਟਰ ਨਹੀਂ ਨਾ।
ਉਹ ਬਣਨਾ ਤਾਂ ਉਹਨੇ ਟੀਚਰ ਹੀ ਹੈ ਵਿਚਾਰੀ ਨੇ, ਤਾਂ ਹੀ ਤਾਂ ਉਹ ਕਿੱਦੇ ਦੀ ਮੇਰੇ ਮਿਹਨਤ ਕਿੰਨੀ ਕਰਦੀ ਆ ਉਹ।
ਤੇ ਫੇਰ? ਟੀਚਰ?
ਉਹ ਆਹ ਪਾਥੀਆਂ ਵਾਲਾ ਕੰਮ ਨਹੀਂ ਹੈਗਾ ਵੀ ਗੋਹਾ ਪੱਥ ਤਾਂ ਪਾਥੀਆਂ ਚੱਕ ਲੀਆਂ, ਪੜ੍ਹਾਈਆਂ ਕਰਨੀਆਂ ਕਿਤੇ ਸੌਖੀਆਂ ਨਹੀਂ ਹੈਗੀਆਂ।
ਅੱਛਾ ਤੂੰ ਵੀ ਹਜੇ ਮੈਨੂੰ ਐ ਕਹਿਣਾ ਵੀ ਪਾਥੀਆਂ ਪੱਥਤੀਆਂ ਤੇ ਉਹ ਕਰ ਲਿਆ, ਗੋਹਾ ਪੱਥਣਾ ਨਹੀਂ ਹੈਗਾ, ਪੜ੍ਹਾਈ ਕਰਨੀ ਔਖੀ ਹੈ ਨਾ। ਫਿਰ ਪੜ੍ਹਾਈ ਕਰਦੀ ਹੈ ਤੇਰੀ ਭੈਣ ਕਰਦੀ ਹੈ, ਮੇਰੇ ਖਾਤਰ ਪੜ੍ਹ ਕੇ ਦਿੰਦੀ ਹੈ ਮੈਨੂੰ, ਜਾਂ ਪੈਸੇ ਮੈਨੂੰ ਦੇਊਗੀ ਕਮਾਈ ਕਰਕੇ ਜਿਹੜੀ ਨੌਕਰੀ ਲਊਗੀ।
ਉਹ ਨੌਕਰੀ ਆਪਾਂ ਨੂੰ ਤਾਂ ਨਹੀਂ ਦੇਊ, ਕੋਈ ਚੰਗਾ ਘਰ ਮਿਲ ਜੂਗਾ, ਇਹ ਤਾਂ ਹੈਗੀ ਐ।
ਹਾਂ ਹਾਂ, ਹਜੇ ਤਾਂ ਉਹ ਕਹਿੰਦੀ ਚੰਗੇ ਘਰ ਕਿੱਥੇ ਜਾਂਦੀ ਐ, ਹਜੇ ਤਾਂ ਕਹਿੰਦੀ ਆਹ ਕੀ ਹੁੰਦਾ ਇੱਕ ਹੋਰ ਉਹ ਮਾਸਟਰ ਕੇਡਰ ਕੀ ਹੁੰਦਾ?
ਉਹ ਵੀ ਪੇਪਰ ਹੀ ਨੇ, ਜਿਵੇਂ ਆਹ ਪੇਪਰ ਕਲੀਅਰ ਕਰ ਲਿਆ ਉਹ ਵੀ ਕਰ ਲੂ। ਤੈਨੂੰ ਪਤਾ ਪੜ੍ਹਾਈ 'ਚ ਕਿੰਨੀ ਭੈਣ ਹੁਸ਼ਿਆਰ ਐ, ਹੁਸ਼ਿਆਰ ਵਾਲੀ ਐ ਤਾਂ।
ਨਾ ਫਿਰ ਐ ਤਾਂ ਫਿਰ ਹੁਣ ਉਹਦਾ ਮਾਸਟਰ ਕੇਡਰ ਆ ਗਿਆ, ਗਾਹਾਂ ਕੁਝ ਹੋਰ ਚੱਲ ਪੂਗਾ, ਐ ਤਾਂ ਫਿਰ ਉਹਦਾ ਲੋਟ ਹੀ ਨਹੀਂ ਹੁੰਦਾ।
ਉਹ ਨਹੀਂ ਨਹੀਂ, ਉਹ ਹੁਣ ਤਾਂ ਗੱਲ ਸਿਰੇ ਪਹੁੰਚੀ ਖੜੀ ਐ।
ਐ ਤਾਂ ਉਹ ਮੇਰੇ ਸਿਰ ਤੇ ਬੈਠੀ ਇੱਥੇ ਮੂੰਗ ਦਲੀ ਜਾਊ। ਮੇਰਾ ਤਾਂ ਦੇਖ ਮੈਂ ਤੈਨੂੰ ਦੱਸਾਂ, ਲਹੂ ਪੀ ਰੱਖਿਆ ਮਾਵਾਂ ਧੀਆਂ ਨੇ ਇਕੱਠੀਆਂ ਹੋ ਕੇ। ਜੇ ਤਾਂ ਉਹਦੀ ਭੈਣ ਵਿਆਹੁਣੀ ਐ, ਥਾਂ ਦੇਖ ਕੇ ਵਿਆਹ ਦੇ। ਹੁਣ ਉਹ ਟੈਟ ਤੱਕ ਰੱਖਿਆ ਸੀ ਤੇ ਵੀ ਜਦੋਂ ਮੇਰੀ ਭੈਣ ਟੈਟ ਕਲੀਅਰ ਕਰ ਗਈ, ਮੈਂ ਉਹਦੀ ਰਿਸ਼ਤਾ ਦੇਖਣ ਵਗ ਜੂ, ਜਾਂ ਤਾਂ ਰਿਸ਼ਤਾ ਦੇਖਣ ਵਗ ਜਾ ਤੇ ਜਾਂ ਮੈਂ ਆਪਦੇ ਪੇਕੀ ਜਾਂਦੀ ਆ।
ਉਹ ਮੈਂ ਭੈਣ ਨਾਲ ਗੱਲ ਤਾਂ ਕਰ ਲਾਂ, ਜਿਵੇਂ ਉਹ ਕਹੂ ਉਹਦੇ ਮੰਨਣੀ ਪਊ।
ਹਾਂ,
ਪਹਿਲਾਂ ਤਾਂ ਉਹਦੀ ਪੜ੍ਹਾਈ ਕਰਾਈ ਐ, ਉਹਨੇ ਕਿਹਾ ਸੀ ਬਈ ਮੈਂ ਇੰਨਾ ਪੜੂੰ, ਉਹ ਪੜ੍ਹਾਈ ਕਰ ਗਈ। ਫਿਰ ਆਹ ਕਹਿੰਦੀ ਸੀ ਚੱਲ ਇਹ ਪੇਪਰ 'ਚੋਂ ਵੀ ਪਾਸ ਆ ਗਈ।
ਉਹਨਾਂ 'ਚ ਵੀ ਪਾਸ ਛੇਤੀ ਹੋ ਜੂ, ਜਿਹੜਾ ਇਹ 'ਚੋਂ ਪਾਸ ਹੁੰਦਾ ਨਾ, ਉਹੀ ਤਾਂ ਉਹ ਗਾਹਾਂ ਪੇਪਰ ਦੇ ਸਕਦਾ ਹੈ।
ਦੇਖ, ਮੈਨੂੰ ਨਹੀਂ ਪਤਾ, ਮੈਂ ਤਾਂ ਗਾਹਾਂ ਕੁਛ ਨਹੀਂ ਜਾਣਦੀ, ਮੈਂ ਤਾਂ ਸਿਰਫ ਐਂ ਜਾਣਦੀ ਆ ਵੀ ਗਾਹਾਂ ਉਹਦਾ ਵਿਆਹ ਕਰਨਾ ਹੈ, ਉਹਨੂੰ ਵਿਆਹ ਕੇ ਬਗਾਨੇ ਘਰ ਤੋਰਨਾ ਹੈ, ਮੈਂ ਸੌਖੀ ਹੋਣਾ ਆਪਦੇ ਘਰੇ। ਦੇਖ, ਮੇਰੀ ਤਾਂ ਸਾਰੀ ਉਮਰ ਉਹੀ ਗੱਲ ਹੀ ਨਿਕਲ ਜੂ। ਹੁਣ ਤਾਂ ਪਹਿਲਾਂ ਤਾਂ ਤੇਰੀ ਮਾਂ ਮੈਨੂੰ ਦਬਾ ਕੇ ਰੱਖਦੀ ਸੀ, ਉੱਤੋਂ ਤੇਰੀ ਭੈਣ ਹੋ ਗਈ, ਉਹ ਲੱਗ ਗਈ ਦਬਾਉਣ ਹੈ, ਤੇ ਮੈਂ ਫਿਰ ਮੇਰੀ ਜ਼ਿੰਦਗੀ ਤਾਂ ਨਰਕ ਬਣਾਤੀ ਨਾ ਤੁਸੀਂ।
ਉਹ ਕੋਈ ਨਹੀਂ, ਕੋਈ ਨਹੀਂ, ਅਜੇ ਨਾ ਵਿਚਾਰੀ ਪੜ੍ਹਾਈ ਦੇ ਚੱਕਰ 'ਚ ਪੈਂਦੀ, ਉਹਨੂੰ ਕਿੱਦੀ ਦੀ ਵਿਆਹ ਦੇ, ਉਹਦੀ ਜ਼ਿੰਦਗੀ ਸੰਵਰਦੀ ਐ, ਉਹਦੀ ਜ਼ਿੰਦਗੀ ਤਾਂ ਸੰਵਰ ਜਾਣ ਦੇ।
ਹੁਣ ਤਾਂ ਵਿਆਹ ਦੇ। ਮੈਂ ਤੈਨੂੰ ਦੱਸਾਂ, ਐਡੀਆਂ ਐਡੀਆਂ ਮਟਿਆਰਾਂ ਕੁੜੀਆਂ ਘਰੇ ਨਹੀਂ ਰੱਖੀ ਦੀਆਂ ਹੁੰਦੀਆਂ। ਕੁੜੀ ਤਾਂ ਅੱਜ ਕੱਲ੍ਹ ਅਗਲਾ 18 19 ਸਾਲਾਂ ਦੀ, 20 ਸਾਲਾਂ ਦੀ, ਐਂਡ ਕਹਿੰਦੇ 25 ਸਾਲ ਹੈ। ਤੇਰੀ ਭੈਣ ਦੀ ਉਮਰ ਤੈਨੂੰ ਪਹਿਲਾਂ ਮੈਨੂੰ ਐਂ ਦੱਸ, ਮੈਨੂੰ ਉਮਰ ਦੱਸ ਮੈਨੂੰ ਰਾਜਵੀਰ ਦੀ ਕਿੰਨੀ ਹੈ?
ਤੂੰ ਤਾਂ ਪੁਰਾਣੇ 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 ਜ਼ਮਾਨੇ ਦੀਆਂ ਗੱਲਾਂ ਕਰੀ ਜਾਂਦੀ ਐ ਤੂੰ। ਉਮਰ?
ਹਾਂ।
ਉਮਰ ਕਿਹੜੀ ਹੋਣੀ ਸੀ, ਆਹੀ 30 32 ਸਾਲਾਂ ਦੀ ਹੋ ਗਈ।
ਹਾਂ, 30 32 ਸਾਲਾਂ ਦੀ, 35 ਸਾਲਾਂ ਦੀ ਹੋ ਗਈ ਤੇਰੀ ਭੈਣ, 35 ਸਾਲਾਂ ਦੀ।
ਉਹ ਲੈ ਫਿਰ ਹੁਣ ਸੱਚ ਤਾਂ ਨਹੀਂ ਕਿਸੇ ਨੂੰ ਦੱਸਣਾ ਵੀ 35 ਸਾਲਾਂ ਦੀ ਹੋ ਗਈ, ਆਪਾਂ ਤਾਂ 32 ਸਾਲਾਂ ਜਾਂ 30 ਸਾਲਾਂ ਦੀ ਕਹਾਂਗੇ।
ਤੂੰ ਨਹੀਂ ਸੱਚ ਦੱਸੇਗਾ, ਸੱਚ ਤਾਂ ਉਹਦਾ ਚਿਹਰਾ ਦੱਸੂ ਅਗਲੇ ਨੂੰ ਵੀ ਉਮਰ ਕਿੱਡੀ ਹੋ ਗਈ।
ਉਹ ਮੇਰੀ ਗੱਲ ਸੁਣ ਲੈ, ਜੇ ਉਹ ਪੜ੍ਹਾਈ ਕਰਦੀ ਐ, ਮੁੰਡਾ ਵੀ ਪੜ੍ਹਿਆ ਲਿਖਿਆ, ਕੋਈ ਟੀਚਰ ਮਿਲ ਜੂ, ਮਾਸਟਰ ਮਿਲ ਜੂ, ਉਹਦੀ ਵੀ ਉਮਰ ਓਡੀ ਹੋਊਗਾ।
ਹਾਂ, ਉਹ ਫਿਰ ਹੁਣ ਮਿਲ ਜਾਣਗੇ, ਹੁਣ ਮੁੰਡਿਆਂ ਨੇ ਵੀ ਤਾਂ ਕਰੇ ਹੀ ਟੈਟ ਕਲੀਅਰ ਨਾ, ਕੱਲੀ ਤੇਰੀ ਭੈਣ ਨੇ ਨਹੀਂ ਕਰਿਆ।
ਹਾਂ, ਉਹ ਕੋਈ ਨਹੀਂ, ਕੋਈ ਨਹੀਂ, ਉਹ ਤੂੰ ਕੋ ਖਿਚੜੀ ਰਿੰਨੀ ਜਾਨੀ ਐ, ਮੈਂ ਭੈਣ ਨਾਲ ਜਾ ਕੇ ਗੱਲ ਕਰਦਾ, ਇਹ ਤਾਂ ਖੁਸ਼ੀ ਦੀ ਗੱਲ ਐ, ਉਹਨੇ ਪੇਪਰ ਪਾਸ ਕੀਤਾ ਹੈ।
ਹਾਂ ਦੇਖ, ਮੈਂ ਤੈਨੂੰ ਦੱਸਾਂ, ਮੈਂ ਗਾਹਾਂ ਪੈਸੇ ਨਹੀਂ ਲਾਉਣ ਦਿੰਦੀ ਹੋਰ, ਮੈਂ ਕੋਈ ਉਹਨੂੰ ਟੈਟ ਕਲੀਅਰ ਨਹੀਂ ਕਰਨ ਦਿੰਦੀ ਹੋਰ। ਕੱਲੇ ਟੈਟ ਦੀ ਗੱਲ ਹੋਈ ਸੀ, ਤੂੰ ਰੋਜ਼ ਕਹਿੰਦਾ ਸੀ ਮੈਨੂੰ ਜੇ ਮੇਰੀ ਭੈਣ ਪਾਸ ਹੋ ਗਈ ਮੈਂ ਉਹਦੀ ਥਾਂ ਦੇਖਣ ਜਾਊਂ, ਜਾਂ ਤਾਂ ਤਾਏ ਨਾਲ ਥਾਂ ਦੇਖਣ ਵਗ ਜਾ, ਤੇ ਨਹੀਂ ਮੈਂ ਆਦੇ ਭਾਈ ਨੂੰ ਫੋਨ ਲਾਉਣੀ ਆ।
ਕੋਈ ਨਹੀਂ, ਕੋਈ ਨਹੀਂ, ਮੈਂ ਭੈਣ ਨਾਲ ਗੱਲ ਕਰ ਲਾਂ, ਮੈਂ ਤਾਂ ਤੜਕੀ ਵਗ ਜੂੰਗਾ।
ਆਹੋ, ਭੈਣ ਤਾਂ ਤੇਰੀ ਕਹਿੰਦੀ ਨਹੀਂ, ਭੈਣ ਤਾਂ ਹੀ ਨਹੀਂ ਕਹਿੰਦੀ ਮੈਨੂੰ ਵਿਆਹ ਕੇ ਤੋਰ ਦੇ। ਭੈਣ ਨੂੰ ਪਤਾ ਹੈ ਬਗਾਨੇ ਘਰ ਜਾ ਕੇ ਨਹੀਂ ਤਾਂ ਮੈਨੂੰ ਨੌਕਰੀ ਕਰਨੀ ਪਊ, ਨਹੀਂ ਮੈਨੂੰ ਘਰ ਦੇ ਕੰਮ ਕਰਨੇ ਪੈਣਗੇ, ਕੋਈ ਬਗਾਨੇ ਵਾਲੇ ਕੁਰਸੀ ਤਾਂ ਬਹਾ ਨਹੀਂ ਲੈਣਗੇ। ਪਤਾ ਤਾਂ ਇਹਨੂੰ ਬਗਾਨੇ ਘਰ ਹੀ ਜਾ ਕੇ ਲੱਗੂ। ਜੇ ਮੇਰਾ ਲਹੂ ਪੀਂਦੀ ਹੈ, ਮੈਨੂੰ ਪਰੌਂਠੇ ਬਣਾ ਕੇ ਦੇ ਦੇ, ਮੈਨੂੰ ਆਹ ਚੀਜ਼ ਬਣਾ ਕੇ ਦੇ ਦੇ, ਕੁਰਸੀ ਤੇ ਬੈਠੀ ਭਾਲ ਦੇ ਡੱਕਾ ਤੋੜਿਆ ਨਹੀਂ, ਪਤਾ ਲੱਗ ਜੂ ਨਾਲੇ ਬਗਾਨੇ ਘਰ ਜਾ ਕੇ। ਜੋ ਅਗਲੇ ਨੇ ਆਖਿਆ ਵੀ ਚੀਜ਼ ਬਣਾ ਕੇ ਲਿਆ, ਤੇ ਬਣਾਉਣ ਦਾ ਕੱਛ ਦਾ ਚੱਜ ਨਾ ਹੋਇਆ, ਰਸੋਈ 'ਚ ਤਾਂ ਕਦੇ ਵੜ ਕੇ ਨਹੀਂ ਦੇਖਿਆ।
ਆ ਗਿਆ ਮੁੰਡਾ, ਲੈ ਇਹਨੂੰ ਕਹਿਨੀ ਆਂਗੀ।
ਬੇਬੇ, ਤੂੰ ਇੱਥੇ ਕੀ ਕਰਦੀ ਫਿਰਦੀ ਐ?
ਹਾਂ ਪੁੱਤ।
ਉਹ ਤੈਨੂੰ ਵੀ ਵਧਾਈਆਂ, ਆਪਣੀ ਭੈਣ ਦੇਖ ਲੈ ਅੱਜ ਪੇਪਰ ਕੱਢ ਗਈ, ਆਹ ਮਾਸਟਰ ਬਣ ਜੂ ਹੁਣ ਉਹ।
ਹਾਂ ਮਾਸਟਰ ਬਾਡੂ ਪੁੱਤ, ਵਧਾਈਆਂ ਤੈਨੂੰ ਵੀ, ਤੈਨੂੰ ਵੀ ਉਦੋਂ ਜ਼ਿਆਦੇ ਜ਼ਿਆਦੇ ਵਧਾਈਆਂ ਮੇਰੇ ਨਾਲੋਂ ਵੀ।
ਬੇਬੇ ਮੇਰੀ ਗੱਲ ਸੁਣ ਲੈ, ਉਹ ਚੱਲ ਵਧਾਈਆਂ ਤਾਂ ਸਾਰੇ ਪਰਿਵਾਰ ਨੂੰ ਹੀ ਆਪਣੇ ਨੂੰ, ਚੰਗੀ ਗੱਲ ਐ, ਜੇ ਭੈਣ ਪੜ੍ਹਦੀ ਸੀ ਤਾਂ ਹੀ ਉਹਨੇ ਟੈਟ ਕਲੀਅਰ ਕੀਤਾ ਹੈ।
ਹਾਂ।
ਉਹ ਮੈਂ ਤਾਂ ਹੁਣ ਐਂ ਕਹਿਣਾ, ਹਰਪ੍ਰੀਤ ਵੀ ਕਹਿੰਦੀ ਐ ਵੀ ਉਹਨੂੰ ਹੁਣ ਵਿਆਹ ਦੀਏ, ਬਥੇਰੀ ਵੱਡੀ ਉਮਰ ਹੋਈ ਪਈ ਐ।
ਨਾ ਸਾਨੂੰ ਕੀ ਤਕਲੀਫ ਹੋਈ ਪਈ ਆ ਦੋਨਾਂ ਜਣਿਆਂ ਨੂੰ ਪੁੱਤ ਵਿਆਹ ਦੀ? ਉਹ ਹਰਪ੍ਰੀਤ ਵੀ ਬੋਲਦੀ ਆ ਕਿਹੜਾ ਵਿਆਹ ਕੇ ਤੋਰਦੀ ਆ, ਤੂੰ ਵੀ ਕਹਿਣਾ ਕਿਹੜਾ ਵਿਆਹ ਦੀ। ਕੀ ਤੁਹਾਡੇ ਅੰਨ ਚ ਰੇਤਾ ਪਾਤਾ ਮੇਰੀ ਧੀ ਨੇ?
ਬੇਬੇ, ਅੰਨ ਚ ਰੇਤਾ ਨਹੀਂ ਪਾਇਆ, ਐਡੀ ਵੱਡੀ ਉਮਰ ਦਾ ਫਿਰ ਮੁੰਡਾ ਨਹੀਂ ਮਿਲਣਾ, ਕਿੱਥੋਂ ਫਿਰ ਭਾਲਾਂਗੇ?
ਅੱਛਾ, ਫਿਰ ਮੁੰਡੇ ਮੁੱਕ ਜਾਣਗੇ ਕਦੋਂ ਆਪਾਂ ਕੁੜੀ ਵਿਆਹੁਣੀ ਹੋਈ? ਜੇ ਹੁਣ ਤਾਂ ਇੱਥੇ ਆ ਜਾਣਗੇ, ਉਦੋਂ ਨਹੀਂ ਮਿਲਣੇ, ਕਦੋਂ ਫਿਰ ਵਿਆਹ ਕਰਨਾ ਹੋਇਆ।
ਬੇਬੇ ਮੁੰਡੇ ਮੁੱਕਦੇ ਨਹੀਂ ਹੈਗੇ, ਉਮਰ ਬਾਹਲੀ ਵੱਡੀ ਹੋਈ ਐ, ਉਮਰ ਦਾ ਮੇਲ ਨਹੀਂ ਖਾਣਾ, ਦੱਸ ਫਿਰ ਕੀ ਕਰਾਂਗੇ?
ਕੋਈ ਤੋੜਾ ਨਹੀਂ, ਬਥੇਰੇ ਮਿਲ ਜਾਣਗੇ, ਐਡੂ ਵੱਡੀ ਵੱਡੀ ਉਮਰ ਦੇ ਮੁੰਡੇ ਬੈਠੇ ਨੇ, ਲੱਗੇ ਪਏ ਨੇ ਬਥੇਰਾ ਨੌਕਰੀਆਂ ਤੇ, ਤੇ ਆਪਣੀ ਨੂੰ ਵੀ ਨੌਕਰੀ ਮਿਲ ਜੂ, ਬਥੇਰਾ ਅਗਲਾ ਭੱਜ ਕੇ ਰਿਸ਼ਤਾ ਲਊ ਆਪਣੀ ਦਾ ਤਾਂ।
ਬੇਬੇ ਹੁਣ ਨੌਕਰੀਆਂ, ਮੇਰੀ ਗੱਲ ਸੁਣ, ਕੋਈ ਐ ਪੱਕੀਆਂ ਧਰੀਆਂ ਹੀ ਪਈਆਂ। ਉਹ ਤਾਂ ਚੱਲ ਜਿੱਦ ਕਰਦੀ ਸੀਗੀ, ਪਹਿਲਾਂ ਪੜ੍ਹਾਈ ਦੀ ਜਿੱਦ ਕਰੀ ਗਈ ਐ, ਫਿਰ ਕਹਿੰਦੀ ਮੈਂ ਟੈਟ ਕਲੀਅਰ ਕਰਨਾ ਹੈ। ਹੁਣ ਤਾਂ ਸੁੱਖ ਨਾਲ ਉਹ ਵੀ ਹੋ ਗਿਆ, ਹੁਣ ਤਾਂ ਆਪਾਂ ਨੂੰ ਵਿਆਹੁਣੀ ਪਊ, ਲੋਕ ਕੀ ਕਹਿਣਗੇ ਆਪਾਂ ਨੂੰ?
ਫੇਰ ਹਜੇ
35 ਸਾਲਾਂ ਦੀ ਹੋਈ ਪਈ ਐ ਭੈਣ, ਪੂਰੇ 35 ਸਾਲਾਂ ਦੀ।
ਕੋਈ ਨਾ, ਭਾਵੇਂ 35 ਦੀ ਹੋ ਗਈ, 40 ਦੀ ਹੋ ਗਈ, ਆਪਾਂ ਤਾਂ ਕਦੋਂ ਮੇਰਾ ਚਿੱਤ ਮੰਨਿਆ ਨਾ, ਮੈਂ ਤਾਂ ਉਦੋਂ ਵਿਆਹੂੰਗੀ। ਤੁਹਾਡਾ ਕੀ ਢਿੱਡ ਦੁਖਦਾ? ਤੁਸੀਂ ਬਾਹਲੇ ਹੀ ਲੱਗਦੇ ਹੋ ਜਵਾਕੜੀ ਤੇ।
ਬੇਬੇ, ਚਿੱਤ ਮੰਨੇ ਦੀਆਂ ਗੱਲਾਂ ਨਹੀਂ ਹੈਗੀਆਂ, ਕਿਸੇ ਦੇ ਘਰੇ ਜਾ ਕੇ ਤਾਂ ਦੇਖੀ, ਐਡੀ ਐਡੀ ਉਮਰ ਦੇ ਜਿਹੜੇ ਮਾਸਟਰ ਲੱਗੇ ਨੇ ਜਾਂ ਕੋਈ ਮੁਲਾਜ਼ਮ ਲੱਗੇ ਨੇ, ਉਹਦਾ ਦੋ ਦੋ ਜਵਾਕਾਂ ਦੇ ਬਾਪ ਨੇ।
ਕੋਈ ਨਾ, ਦੋ ਦੋ ਜਵਾਕਾਂ ਦੇ ਭਾਵੇਂ ਚਾਰ ਚਾਰ ਦੇ ਹੋਏ ਬੈਠੇ ਹੁਣ, ਕੁਛ ਨਹੀਂ ਹੁੰਦਾ। ਕਦੋਂ ਨੌਕਰੀ ਅਗਲਾ ਪੁੱਤ ਧੀ ਲੈਂਦਾ ਨਾ, ਉਹ ਤਾਂ 40 40 ਸਾਲ ਦਾ, 45 45 ਦਾ ਕਰਕੇ ਵਿਆਹੁੰਦਾ ਅਗਲਾ ਵੀ ਆਪਾਂ ਤਨਖਾਹ ਲਵਾਂਗੇ।
ਬੇਬੇ, ਉਹ ਮੈਂ ਤਾਂ 35 ਸਾਲਾਂ ਨੂੰ ਬਾਹਲੇ ਕਹੀ ਨਾ, ਤੂੰ 45 ਸਾਲਾਂ ਦੀ ਗੱਲ ਹੀ ਕਰੀ ਜਾਨੀ। ਤੇਰਾ ਦਿਮਾਗ ਠੀਕ ਹੈ? ਤੂੰ ਆਪ ਦੇਖ।
ਮੇਰਾ ਤਾਂ ਦਿਮਾਗ ਠੀਕ ਹੈ, ਦਿਮਾਗ ਤੁਹਾਡਾ ਨਹੀਂ ਠੀਕ। ਕੇਰਾਂ ਕੁੜੀ ਨੂੰ ਕੋਈ ਲੱਗਣ ਦੇ, ਚਾਰ ਪੈਸੇ ਕਮਾਉਣ ਦੇ, ਫੇਰ ਆਪਾਂ ਵਿਆਹਾਂਗੇ। ਹਜੇ ਤਾਂ ਕੁੜੀ ਨਹੀਂ ਮੰਨਦੀ, ਤੂੰ ਪੁੱਛ ਕੇ ਦੇਖ ਲੈ, ਹਜੇ ਨਹੀਂ ਵਿਆਹ ਨੂੰ ਕਰਾਉਂਦੀ ਉਹ ਵਿਆਹ ਬੂ।
ਉਹ ਬੇਬੇ, ਮੈਂ ਨਾ ਭੈਣ ਨਾਲ ਆਪੇ ਗੱਲ ਕਰ ਲੂੰਗਾ, ਭੈਣ ਪੜ੍ਹੀ ਲਿਖੀ ਐ, ਮੇਰੀਆਂ ਗੱਲਾਂ ਨੂੰ ਸਮਝ ਜੂ। ਤੂੰ ਐਵੇਂ ਉਹਨੂੰ ਚੱਕ ਨਾ ਦੀ ਜਾਈਂ।
ਮੈਂ ਕੋਈ ਚੱਕ ਨਹੀਂ ਦਿੰਦੀ, ਭੈਣ ਤਾਂ ਆਪ ਹੀ ਆਖੀ ਜਾਂਦੀ, ਮੇਰੇ ਕੋਲੇ ਪਹਿਲਾਂ ਗੱਲ ਕਰਕੇ ਹੀ ਹਟੀ ਹੈ। ਕਹਿੰਦੀ ਮੇਰੀ ਵਿਆਹ ਦੇ ਨਾ ਹਜੇ, ਕਹਿੰਦੀ ਕੋਈ ਗੱਲ ਛੇੜਿਓ, ਕਹਿੰਦੀ ਮੈਂ ਨਹੀਂ ਹਜੇ ਵਿਆਹ ਬੂ ਕਰਾਉਂਦੀ ਆਦੀ।
ਨਾ ਭੈਣ ਐਂ ਕਹਿੰਦੀ ਐ?
ਹਾਂ, ਕਹਿੰਦੀ ਆ, ਜਵਾਬ ਦਿੰਦੀ ਆ ਮੈਨੂੰ ਤਾਂ ਉਹ। ਮੈਂ ਦੱਸਾਂ ਗੱਲ, ਐਵੇਂ ਗੱਲ ਨਾ ਪਾ ਲਈ ਵਿਆਹ ਦੀ ਗੱਲ ਛੇੜ ਕੇ ਉਹਨੂੰ ਕੁੜੀ ਨੂੰ।
ਬੇਬੇ, ਕੋਈ ਗੱਲ ਨਹੀਂ, ਮੈਂ ਨਾ ਸ਼ਾਂਤੀ ਮਤੇ ਨਾਲ ਗੱਲ ਕਰੂੰ, ਆਪਦੇ ਤਰੀਕੇ ਨਾਲ ਗੱਲ ਕਰੂੰਗਾ ਤੇ ਮੈਂ ਆਪੇ ਉਹਨੂੰ ਮਨਾ ਲੂੰਗਾ ਵਿਆਹ ਲਈ। ਹੁਣ ਵਿਆਹ ਤਾਂ ਕਰਨਾ ਹੀ ਪਊਗਾ।
ਤੂੰ ਤਾਂ ਨਾ ਕਿਹੜਾ ਦੋਨਾਂ ਜਣਿਆਂ ਨੇ ਕਿਹੜਾ ਵਿਆਹ ਦਾ ਚੱਕ ਚੱਕ ਛੱਡਿਆ। ਆਈ ਨਹੀਂ ਕਹਿੰਦੇ ਵੀ ਕਿਹੜਾ ਕੁੜੀ ਨੂੰ ਕੋਈ ਆਪਦੀ ਨੌਕਰੀ ਕਮਾਉਣ ਦੇ, ਕੋਈ ਲੱਗਣ ਦੇ, ਕੋਈ ਰੋਟੀ ਬਣਨ ਦੇ ਇਹਦੀ। ਵਿਆਹ ਤਾਂ ਇੱਕ ਦਿਨ ਤਾਂ ਵਿਆਹ ਕਰ ਹੀ ਦੇਣਾ ਕੁੜੀ ਨੂੰ।
ਉਹ ਬੇਬੇ, ਵਿਆਹ ਦਾ ਮੈਨੂੰ ਫਿਕਰ ਐ, ਲੋਕ ਤੋਂ ਤੈਨੂੰ ਪਤਾ ਲੋਕ ਕੀ ਕੀ ਕੁਛ ਕਹਿੰਦੇ ਨੇਗੇ। ਤੂੰ ਤਾਂ ਅੰਦਰ ਵੜੀ ਬੈਠੀ ਰਹਿਣੀ ਐ, ਉਹ ਮੈਨੂੰ ਬਾਹਰ ਜਾਣਾ ਪੈਂਦਾ ਹੈ। ਮੈਨੂੰ ਪੁੱਛ ਕੇ ਦੇਖ ਲੋਕਾਂ ਨੂੰ ਕਿਵੇਂ ਮੂੰਹ ਦਿਖਾਉਣਾ ਮੈਂ।
ਨਾ ਸੋਨੂੰ ਤਾਂ ਫਿਕਰ ਹੈ ਤੇ ਮੈਨੂੰ ਫਿਕਰ ਨਹੀਂ? ਕਿਹਦੀ ਧੀ ਹੈਗੀ, ਐਡੀ ਕਰੀਆ ਪਾਲ ਕੇ ਮੈਂ ਕੀ ਉਹੀ ਗੱਲ ਵਾਂਗੂ ਜਨਮ ਦਿੱਤਾ, ਮੈਨੂੰ ਕੀ ਉਹਦੀ ਸੋਚ ਨਹੀਂ ਵੀ ਸੋਨੂੰ ਬਾਹਲੀ ਸੋਚ ਹੈ ਭੈਣ ਦੀ।
ਬੇਬੇ, ਕੋਈ ਨਹੀਂ, ਫਿਕਰ ਤਾਂ ਤੈਨੂੰ ਵੀ ਹੈਗਾ, ਪਰ ਤੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਜਿੰਨਾ ਚਿਰ ਬੰਦਾ ਬਾਹਰ ਨਹੀਂ ਜਾਂਦਾ। ਕੋਈ ਗੱਲ ਨਹੀਂ, ਮੈਂ ਭੈਣ ਨਾਲ ਗੱਲ ਕਰਦਾ, ਤੂੰ ਐਵੇਂ ਨਾ ਉਹਦਾ ਪੱਖ ਲਈ ਜਾਇਆ ਕਰ।
ਕਿਉਂ ਬਾਹਰ ਮੈਂ ਕੀ ਕਿਉਂ ਨਹੀਂ ਜਾਂਦੀ ਪੁੱਤ? ਮੈਂ ਵੀ ਜਾਂਦੀ ਆ ਬਾਹਰ, ਮੈਂ ਕਿ ਹੁਣ ਬੁੜੀਆਂ 'ਚ ਜਾਂਦੀ ਨਹੀਂ ਕਿ ਪਿੰਡ 'ਚ ਨਹੀਂ ਜਾਂਦੀ? ਉਹੀ ਇਹਨਾਂ ਤਾਂ ਦੋਨਾਂ ਜਣਿਆਂ ਨੂੰ ਪਤਾ ਨਹੀਂ ਕਿਉਂ ਕਿਹੜਾ ਔਖ ਹੋਈ ਪਈ ਹੈ ਵੀ ਜਰਕਦੇ ਨੇ ਕਿਹੜਾ ਵਿਆਹ ਕੇ ਕੱਢ ਦਈਏ, ਆਪਦੀ ਮਰਜ਼ੀ ਨਾਲ ਵਿਆਹੂੰਗੀ, ਐਵੇਂ ਕੋਈ ਨਹੀਂ ਵਿਆਹੁਣ ਦਿੰਦੀ ਕੁੜੀ ਨੂੰ ਵੀ ਕਿਹੜਾ ਜਰਕਦੇ ਨੇ ਧੱਕਾ ਦੇ ਦਿਓ ਵਿਆਹ ਕੇ।
ਬੇਬੇ, ਨਾ ਬਾਈ ਨਾਲ ਕਾਹਤੋਂ ਬੋਲੀ ਜੀ ਜਾਂਦੀ ਸੀ ਤੂੰ? ਕੀ ਗੱਲ ਹੋ ਗਈ?
ਦੱਸ ਦਿੰਦੀ ਆ ਪੁੱਤ ਕਾਹਤੋਂ ਬੋਲੀ ਜਾਂਦੀ ਸੀ, ਬਹਿ ਜਾ। ਉਹ ਤਾਂ ਹੁਣ ਤੇਰੇ ਵਿਆਹ ਦੀਆਂ ਗੱਲਾਂ ਛੇੜੀ ਬੈਠਾ ਗਾ, ਕਹਿੰਦਾ ਆਪਾਂ ਥਾਂ ਦੇਖੀਏ, ਕਹਿੰਦਾ ਕੁੜੀ ਦਾ 40 ਸਾਲ ਦੀ ਕਹਿੰਦਾ ਹੋਈ ਪਈ ਹੈਗੀ।
ਨਾ ਬੇਬੇ, 40 ਸਾਲ ਦੀ ਹੋਈ ਪਈ ਐ, ਐਵੇਂ ਮਰੀ ਜਾਂਦੇ ਆ ਪਕਾਈ। ਨਾ ਕਿਤੇ ਥਾਂ ਥੂ ਦੇਖੀ ਤਾਂ ਨਹੀਂ ਬੈਠੇ ਕਿਤੇ ਮੇਰੇ ਵਾਸਤੇ?
ਪਤਾ ਨਹੀਂ, ਤੇ ਉਹ ਹਰਪ੍ਰੀਤ ਕਹਿੰਦੀ ਆ ਉਹਨੂੰ, ਹਰਪ੍ਰੀਤ ਲਾਉਂਦੀ ਆ ਉਂਗਲਾਂ ਵੀ ਕਿਹੜਾ ਆਪਾਂ ਵਿਆਹ ਦੀਏ ਹੁਣ ਰਾਜਵੀਰ ਨੂੰ।
ਬੇਬੇ, ਮੇਰਾ ਤਾਂ ਹੱਕ ਨਹੀਂ ਬਣਦਾ ਬੋਲਣ ਦਾ। ਮੈਂ ਜਿਹੜਾ ਮਾੜਾ ਮੋਟਾ ਬੋਲਦੀ ਆ ਨਾ, ਉਹਦਾ ਵੀ ਪਹਾੜ ਬਣਾ ਲੈਂਦੀ ਆ। ਨਾ ਤੂੰ ਕਹਿ ਨਹੀਂ ਸਕਦੀ ਮਾੜਾ ਮੋਟਾ? ਤੇਰੀ ਨੂੰਹ ਆ, ਤੇਰੀ ਤਾਂ ਚੱਲਦੀ ਆ ਹੁਣ ਘਰੇ।
ਫਿਰ ਮੈਨੂੰ ਤਾਂ ਹਜੇ ਵਿਆਹ ਖਾਤਰ ਕੋਈ ਆਖੇ ਹੀ ਨਹੀਂ ਵੀ ਵਿਆਹ ਕਰ ਦਈਏ, ਉਹ ਤਾਂ ਉਸੇ ਕੋਲ ਹੀ, ਮੁੰਡੇ ਕੋਲ ਹੀ ਕਹਿੰਦੀ ਹੈਗੀ, ਮੁੰਡੇ ਨੇ ਕਹਾ ਮੈਨੂੰ ਆਖਿਆਗਾ।
ਨਾ ਵਿਆਹ ਕਰਨ ਵਾਲੀ ਮੇਰੀ ਮਾਂ ਬੈਠੀ ਆ ਵਿਆਹ ਕਰਨ ਵਾਲੀ, ਇਹਨਾਂ ਨੂੰ ਕਾਹਦੀ ਸੋਚ ਆ ਮੇਰੇ ਵਿਆਹ ਦੀ?
ਕੀ ਪਤਾ ਕਾਹਦੀ ਸੋਚ ਆ, ਉਹੀ ਗੱਲ ਵਾਂਗੂ ਵੀ ਚੱਲ ਕਦੋਂ ਵਿਆਹ ਕਰਨਾ ਹੋਇਆ ਕਰ ਲਾਂਗੇ, ਵੀ ਐਡੀ ਤੈਨੂੰ ਕੀ ਕਾਹਲ ਆ ਸਾਨੂੰ ਵਿਆਹ ਦੀ ਵੀ ਜਰਕਦੇ ਨੇ ਕਿਹੜਾ ਵਿਆਹ ਕੇ ਕੱਢ ਦਈਏ।
ਉਹ ਨਹੀਂ ਸ਼ਰਮ ਮੰਨਦਾ, ਉਹ ਬਹੂ ਮੰਗਰ ਲੱਗ ਗਿਆ।
ਇਹ ਨਹੀਂ ਬੇਬੇ ਮੈਨੂੰ ਰੋਟੀ ਦੇ ਸਿਰੇ ਹੋਣ ਦਿੰਦੇ।
ਇਹਨਾਂ ਤਾਂ ਆਈ ਐ ਵੀ ਕਿਹੜਾ ਨੌਕਰੀ ਮਿਲੇ ਨਾ ਮਿਲੇ, ਕਿਹੜਾ ਪਤਾ ਕਿਹੜਾ ਵਿਆਹ ਕੇ ਕੱਢ ਦਈਏ। ਇਹਨਾਂ ਨੂੰ ਤਾਂ ਪਤਾ ਨਹੀਂ ਕਿਉਂ ਤੇਰੇ ਤੇ ਇੰਨਾ ਲੱਗਦੇ ਨੇ ਪੁੱਤੇ ਤਾਂ।
ਨਾ ਮੈਂ ਕਿਹੜਾ ਬੇਬੇ ਇਹਨਾਂ ਦੇ ਅੰਨ ਚ ਰੇਤਾ ਪਾਉਣੀ ਆ? ਮੈਂ ਇਹਨਾਂ ਨੂੰ ਕੀ ਆਖਿਆਗਾ? ਮੈਂ ਤਾਂ ਸਿੱਧਾ ਆਪਦਾ ਪੜ੍ਹਦੀ ਆ, ਆਪਦਾ ਕੰਮ ਕਰਦੀ ਆ ਮਾੜਾ ਮੋਟਾ।
ਕੀ ਪਤਾ।
ਇਹਨਾਂ ਨੂੰ ਤਾਂ ਮੈਂ ਕਦੇ ਕੋਈ ਮਾੜੀ ਚੰਗੀ ਨਹੀਂ ਆਖੀ।
ਮਾੜੀ ਚੰਗੀ ਕੁਛ ਨਹੀਂ ਕਹਿੰਦੀ ਪੁੱਤ, ਉਹੀ ਬਸ ਇਹਨਾਂ ਤਾਂ ਪਤਾ ਨਹੀਂ ਕਿਉਂ ਤੇਰੀ ਬਾਲ ਗਈ ਔਖ ਹੋਈ ਪਈ ਆ ਹਰਪ੍ਰੀਤ ਨੂੰ ਤਾਂ। ਉਹ ਕਿਵੇਂ ਆਖੀ ਜਾਂਦੀ ਐ ਉਵੇਂ ਬਸ ਫਿਰ ਗਾਹਾਂ ਮੁੰਡਾ ਮੈਨੂੰ ਆਖੀ ਜਾਂਦਾ ਹੈਗਾ।
ਨਾਲ ਇਹਨਾਂ ਨੇ ਲਵਾਉਣਾਗਾ 30 40 ਲੱਖ ਰੁਪਈਆ। ਇਹਨਾਂ ਨੂੰ ਐ ਨੀ ਸ਼ਰਮ ਆਉਂਦੀ ਵੀ ਕੁੜੀ ਤਾਂ ਇੰਨੀ ਮਿਹਨਤ ਕਰੀ ਜਾਂਦੀ ਆ, ਮਾੜਾ ਮੋਟਾ ਪੜ੍ਹ ਲਿਖ ਕੇ ਕੁਛ ਲੱਗ ਜੂਗੀ, ਉਹੀ 2 ਰੁਪਈਏ ਘੱਟ ਹੋ ਜਾਣਗੇ ਆਪਣੇ।
ਆਈ ਆ ਪੁੱਤ ਮੈਨੂੰ ਵੀ ਚੱਲ ਕਿਤੇ ਤੈਨੂੰ ਕੋਈ ਨੌਕਰੀ ਮਿਲ ਗਈ, ਫੇਰ ਤਾਂ ਅਗਲਾ ਨਾ ਅੱਧ ਚ ਹੀ ਲੈ ਲੈਂਦਾ ਹੁੰਦਾ ਰਿਸ਼ਤਾ।
ਅੱਧ ਚ ਹੀ ਲੈ ਲੂ ਬੇਬੇ, ਹੁਣ ਕਿੱਥੇ ਅਗਲੇ ਜੇ 15 20 ਕਿੱਲੇ ਵੀ ਹੋਏ ਅਗਲੇ ਦੇ ਜ਼ਮੀਨ ਦੇ, ਅਗਲਾ ਪਤਾ ਕਿੰਨੇ ਰੁਪਈਏ ਮੰਗੂਗਾ, ਕੀ ਕੁਛ ਮੰਗੂ ਅਗਲਾ।
ਉਹ ਤਾਂ ਫਿਰ ਮੰਗੂਗਾ ਹੀ ਹਜੇ, ਫਿਰ ਅਗਲਾ ਇਹ ਆਖੂਗਾ ਵੀ ਅਸੀਂ ਨੌਕਰੀ ਤੇ ਲਾਵਾਂਗੇ। ਜੇ ਹੁਣ ਕਹਿੰਦਾ ਤੈਨੂੰ ਨੌਕਰੀ ਮਿਲ ਜੇ, ਆਪਾਂ ਤਾਂ ਨਾ ਮੂੰਹੋਂ ਮੰਗਿਆ ਸਮਾਂ ਉਹ ਮਿਲੂਗਾ ਜ਼ਮੀਨ ਤੇ ਸਭ ਕੁਛ।
ਸਭ ਕੁਛ ਦੀਂਦਾ ਬੇਬੇ ਮੈਨੂੰ, ਤਾਂ ਹੀ ਪੜ੍ਹਾਈਆਂ ਕਰਦੀ ਆ ਮੈਂ, ਤਾਂ ਹੀ ਮਿਹਨਤਾਂ ਕਰਦੀ ਆ। ਨਾ ਇਹਨਾਂ ਕੋਲੇ ਨੰਗਾ ਕੋਲੇ ਕੀ ਆ? ਮੇਰੀ ਫੀਸ ਤਾਂ ਦੇ ਨਹੀਂ ਸਕਦੇ, ਫੀਸ ਦੇਣ ਵਾਰੀ ਤਾਂ ਇੰਨਾ ਕਲੇਸ਼ ਪੈਂਦਾ ਘਰੇ।
ਕਲੇ ਤਾਂ ਪੈਂਦਾ ਹੀ ਹੈ ਤੇ ਫਿਰ ਇੰਨਾ ਪਾ ਵੀ ਇਕੱਠਾ ਪੈਸਾ ਕਿੱਥੋਂ ਲਾ ਦੇਣਗੇ? ਅਗਲਾ ਤਾਂ ਪੂਰਾ ਪੈਸਾ ਲਊਗਾ ਆਦਰ ਕੇ, ਫਿਰ ਆਖਣਗੇ ਸਾਥੋਂ ਇੰਨਾ ਲੱਗਦਾ ਨਹੀਂ ਪੈਸਾ।
ਫਿਰ ਤੂੰ ਸਮਝਾ ਦੇ, ਤੂੰ ਪਾ ਦੇ ਇਹਨਾਂ ਦੇ ਖਾਨੇ 'ਚ ਗੱਲ। ਹੁਣ ਮੈਨੂੰ ਕੀ ਦੱਸਦੀ ਆ, ਮੈਨੂੰ ਤਾਂ ਪਤਾ ਸਾਰੀਆਂ ਗੱਲਾਂ ਦਾ।
ਫਿਰ ਤੂੰ ਤਾਂ ਹੁਣ ਕੀ ਆਖੇ ਪੁੱਤ, ਦੇਖਾ ਨਾ ਅਗਲਾ ਆਇਆ ਆਖੂਗਾ ਵੀ ਕੁੜੀ ਬੋਲਦੀ ਹੈ। ਕੋਈ ਨਾ ਮੈਂ ਹੀ ਆਖੂੰਗੀ ਉਹਨਾਂ ਨੂੰ, ਮੈਂ ਹੀ ਕਰੂੰ ਗੱਲ।
ਮਾਮੇ ਹੋਰਾਂ ਨੂੰ ਸੱਦ ਲਾ, ਭੂਆ ਨੂੰ ਸੱਦ ਲਾ, ਸਾਰਿਆਂ ਨੂੰ ਸੱਦ ਕੇ ਨਾ ਇਹਨਾਂ ਨੂੰ ਇੱਕ ਗੱਲ ਸਮਝਾ ਦੇ ਵੀ ਜਿੰਨਾ ਚਿਰ ਮੈਂ ਨੌਕਰੀ ਤੇ ਨਹੀਂ ਲੱਗਦੀ, ਮੈਂ ਵਿਆਹ ਨਹੀਂ ਕਰਾਉਂਦੀ, ਚਾਹੇ ਇੱਧਰਲਾ ਪਾਸਾ ਇੱਧਰ ਹੋ ਜੇ।
ਚਲ ਕੋਈ ਨਾ, ਉਹਦੇ ਨਾਲ ਤਾਂ ਮੈਂ ਵੀ ਆਖ ਦੂੰਗੀ, ਜੇ ਤੇਰੇ ਨਾਲ ਕੋਈ ਗੱਲ ਕਰਨ ਲੱਗੇ ਤੇ ਤੂੰ ਵੀ ਜਵਾਬ ਦੇ ਦੀ ਵੀ ਮੈਂ ਤਾਂ ਆਪਦੇ ਪੈਰਾਂ ਸਿਰ ਤੇ ਖੜੀ ਹੋ ਕੇ ਨਾ ਫੇਰ ਵਿਆਹ ਕਰਾਉਂਗੀ, ਮੇਰੇ ਵਿਆਹ ਦੀ ਗੱਲ ਨਾ ਛੇੜੋ ਉਹਨਾਂ ਤੇ ਕਰ।
ਉਹ ਗੱਲ ਤਾਂ ਬੇਬੇ ਮਗਰੋਂ ਕਰਾਂਗੇ, ਉਹ ਤਾਂ ਦੇਖੀ ਜਾਊਗੀ। ਬਾਈ ਤਾਂ ਮੈਥੋਂ ਬਾਹਰ ਹੈ ਨਹੀਂਗਾ, ਇਹਨੂੰ ਤਾਂ ਮੈਂ ਸਮਝਾ ਲੂੰ। ਤੂੰ ਨਾ ਤੇਰੀ ਨੂੰਹ ਨੂੰ ਸਮਝਾ ਲਾ, ਤੇ ਨਹੀਂ ਜੇ ਮੈਂ ਬੋਲ ਪਈ ਤੇ ਆਪਣੇ ਤਾਂ ਫਿਰ ਵੱਡੇ ਹੀ ਕਾਰਾ ਹੋ ਜਾਊਗਾ ਘਰੇ।
ਨਾ ਕੋਈ ਨਾ ਪੁੱਤ, ਤੂੰ ਨਾ ਬੋਲੀ ਐਵੇਂ, ਤੈਨੂੰ ਪਤਾ ਲੋਕ ਆਏ ਆਖਣਗੇ ਵੀ ਨਣਦ ਭਰਜਾਈ ਲੜਦੀਆਂ ਨੇ। ਨਾਲੇ ਫੇਰ ਤੈਨੂੰ ਤਾਂ ਹੁਣ ਹਰਪ੍ਰੀਤ ਆਏ ਆਖੂ ਵੀ ਪਤਾ ਨਹੀਂ ਨੌਕਰੀ ਦੇ ਸਿਰੇ ਹੋਈ ਬੈਠੀ ਐ, ਵੀ ਪਤਾ ਨਹੀਂ ਤਾਂ ਕਲੇਸ਼ ਕਰਦੀ ਐ।
ਆਹੋ, ਨਾਲੇ ਮੈਂ ਤਾਂ ਇੱਜ਼ਤ ਬਣਾ ਬਣਾ ਕੇ ਰੱਖੀ ਆ, ਇਹ ਤਾਂ ਬਿੰਦ ਚ ਦੀ ਰੋਲ ਦੂਗੀ ਇੱਜ਼ਤ ਮੇਰੀ ਸਾਰੇ ਪਿੰਡ ਚ। ਉਹਦੀ ਕਹਿ ਦੂ ਮੇਰੀ ਨਣਦ ਐਂ ਬੋਲਦੀ ਐ, ਐਂ ਬੋਲਦੀ ਆ।
ਨਾ ਨਾ ਕੋਈ ਆਖੂ ਤਾਂ ਸਹੀ, ਇਹ ਤਾਂ ਤੈਨੂੰ ਤਾਂ ਊਂ ਪਹਿਲਾਂ ਹੀ ਬੇਹਕੜਾ ਵਾਂਗੂ ਲੈਂਦੀ ਹੈਗੀ। ਜੇ ਤੂੰ ਮਾੜਾ ਮੋਟਾ ਬੋਲਣ ਲੱਗੀ ਫਿਰ ਤਾਂ ਜਮਾ ਇਹਨੂੰ ਸਾਣੀ ਹੋ ਜੂ, ਫਿਰ ਤਾਂ ਮੁੰਡੇ ਨੂੰ ਆਏ ਆਖੂ ਜਰਕਦੇ ਨੇ ਤੇਰਾ ਥਾਂ ਭਾਲ ਤੇ ਤੇਰਾ ਵਿਆਹ ਕੇ ਤੋਰ ਇਹਨੂੰ ਕੁੜੀ ਨੂੰ, ਇਹ ਤਾਂ ਬਹਾਨੇ ਭਾਲਦੀ ਐ।
ਬੇਬੇ ਜਾ ਤੂੰ ਉਹਦੇ ਨਾਲ ਗੱਲ ਕਰ ਵੀ ਉਹਨੇ ਉਂਗਲਾਂ ਕਿਵੇਂ ਲਾਂਗਾ ਬਾਈ ਦੇ, ਰਾਤੇ ਰਾਤੇ ਏਸੀ ਨਹੀਂ ਭਰਿਆ ਹੋਊਗਾ, ਇਹੀ ਲੱਗੀ ਆ ਕੱਲ ਦੀ।
ਇਹੀ ਲੱਗੀ ਆ ਕੱਲ ਦੀ। ਉਹ ਤੇਰੇ ਤਾਂ ਬਸ ਪਤਾ ਨਹੀਂ ਕਿਉਂ ਬਾਹਲੀ ਇਹਨੂੰ ਤਾਂ ਔਖ ਹੋਈ ਪਈ ਐ। ਪਤਾ ਨਹੀਂ ਕਿਉਂ ਤੇਰੀ ਰਾਜਵੀਰ ਇੰਨੀ ਤਕਲੀਫ ਕਿਉਂ ਮੰਨਦੀ ਹੈਗੀ, ਮੈਨੂੰ ਤਾਂ ਆਈ ਨਹੀਂ ਸਮਝ ਆ ਰਹੀ।
ਕੀ ਪਤਾ, ਇਹਦੇ ਮਾਪਿਆਂ ਨੇ ਤਾਂ ਟਾਈਮ ਨਾਲ ਹੀ ਕੱਢਤੀ ਘਰੋਂ, ਹੁਣ ਇਹਨੂੰ ਮੇਰੀ ਐਚ ਵੀ ਹੋਈ ਪਈ ਆ।
ਨਾਲੇ ਨਾਲੇ ਆਏ ਆ ਦੇਖ ਆ ਕੇ ਤੂੰ ਹੱਥ ਨੇ ਵੀ ਕੰਮ ਕਰਾ ਦਿੰਦੇ ਆ ਕੋਈ ਦੋ ਚਾਰ ਨਾਲ ਤੜਕੇ ਕਰਾ ਕੇ ਜਾਨੀ ਆ, ਕੋਈ ਆਏ ਨਹੀਂ ਵੀ ਕੋਈ ਕੱਲੀ ਨੂੰ ਕੰਮ ਕਰਨਾ ਪੈਂਦਾ ਵੀ।
ਬੇਬੇ ਮੈਂ ਕਿਹੜਾ ਵਿਹਲੀ ਖਾਨੀ ਆ ਵੀ ਤਾਂ ਭੈੜੀ ਲੱਗਦੀ ਆ ਇਹਨਾਂ ਨੂੰ। ਕਾਹਨੂੰ ਗੱਲ ਕੋਈ ਹੋ ਰਹੀ ਹੈ ਵਿੱਚੋਂ। ਜਾਂ ਤੂੰ ਉਹਦੇ ਨਾਲ ਗੱਲ ਕਰ ਜਾ ਕੇ, ਨਹੀਂ ਮੈਂ ਗੱਲ ਕਰੂੰਗੀ ਫਿਰ।
ਨਾ ਨਾ ਤੂੰ ਨਾ ਬੋਲੀ, ਮੈਂ ਹੀ ਕਰੂੰਗੀ ਗੱਲ।
ਆ ਦੇਖ ਲਾ ਲੈ, ਮੇਰੀ ਤਾਂ ਇਹੀ ਸਰੀਕਣੀ ਬਣੀ ਬੈਠੀ ਹੈਗੀ। ਭਰਜਾਈ ਕਾਹਦੀ ਐ, ਡੈਣੀ ਆ, ਇਹ ਨਹੀਂ ਮੈਨੂੰ ਸਿਰੇ ਚੜਨ ਦਿੰਦੀ। ਪਰ ਮੈਂ ਵੀ ਪਿਓ ਦੀ ਨਹੀਂ, ਮੈਂ ਵੀ ਨਾ ਟੀਚਰ ਲੱਗ ਕੇ ਉਦੋਂ ਬਾਅਦ ਚ ਹੀ ਵਿਆਹ ਕਰਵਾਉਂਗੀ, ਭਾਵੇਂ ਮੇਰੀ ਉਮਰ 50 ਸਾਲ ਦੀ ਹੋ ਜੇ।
ਆ ਦੇਖ ਲਾ, ਚੂਪ ਚੂਪ ਗੰਨੇ ਕਿਵੇਂ ਢੇਰ ਲਾਇਆ ਮਾਵਾਂ ਧੀਆਂ ਨੇ, ਕੋਈ ਕਾਸੇ ਦੀ ਫਿਕਰ ਨਹੀਂ ਫਾਕਾ ਨਹੀਂ। ਗੰਨੇ ਪੱਟ ਲਾਂਦੀਆਂ, ਚੂਪ ਲਾਂਦੀਆਂ, ਹੋਰ ਤਾਂ ਕੋਈ ਕੰਮ ਨਹੀਂ ਰਿਹਾ। ਹੁਣ ਦੇਖ ਲਾ ਕਿਵੇਂ ਮੱਚੀ ਜਾਂਦੀਆਂ ਬੈਠੀਆਂ। ਵਿਆਹ ਨੂੰ ਨਾ ਕਹੇ, ਵਿਆਹ ਨੂੰ ਤੈਨੂੰ ਐ ਨਾ ਕਹੇ, ਇਹਨੂੰ ਬੁੜੀ ਕਰ ਲੈ ਇੱਥੇ ਹੀ। ਸਾਰੀ ਉਮਰ ਸਿਰ ਤੇ ਵਹਾਈ ਰੱਖੀ ਉਰੇ, ਸਿਰ ਤੇ ਨਚਾਈ ਜੀ ਮੇਰੇ। ਮੈਂ ਤਾਂ ਉਹਦੇ ਨਾਲ ਕਰੀ ਆ ਗੱਲ ਵੀ ਜੇ ਤਾਂ ਕਹਿਣਾ ਕਹਿ ਦੇ ਆਦੀ ਮਾਂ ਨੂੰ, ਦੇਖਣਾ ਥਾਂ ਦੇਖ ਲਓ, ਨਹੀਂ ਭਈ ਮੈਂ ਤਾਂ ਆਦੇ ਭਰਾ ਨੂੰ ਸੱਦ ਕੇ ਨਾ ਆਦੇ ਪੇਕੀ ਜਾਊਂਗੀ, ਜਿੱਦੇ ਇਹ ਵਿਆਹ ਤੀ ਉਹਦੇ ਆ ਜਾਊਂਗੀ। ਮੈਂ ਤਾਂ ਉਹਨਾਂ ਚਿਰ ਜਮਾ ਨਹੀਂ ਆਉਂਦੀ ਫਿਰ। ਮੇਰੇ ਨਾਲ ਤਾਂ ਟੈਟ ਦੀ ਗੱਲ ਹੋਈ ਸੀ, ਟੈਟ ਕਲੀਅਰ ਕਰ ਲੈਣ ਦੇ।
ਹਰਪ੍ਰੀਤ, ਕੀ ਬੋਲੀ ਜਾਂਦੀ ਆ ਕੱਲੀ ਜੀ?
ਮੈਂ ਕੀ ਬੋਲਣਾ ਸੀ, ਬੋਲਦੀਆਂ ਤਾਂ ਤੁਸੀਂ ਹੋ ਮਾਵਾਂ ਧੀਆਂ ਨਾ। ਹੁਣ ਤੁਸੀਂ ਕਿਵੇਂ ਆਏ ਉਹੀ ਗੱਲ ਪੰਚਾਇਤ ਬਣਾ ਰੱਖੀ ਹੈਗੀ, ਐ ਮਿੰਟ ਤੋਂ ਟੰਡੜੀ ਲਾ ਕੇ ਬਹਿ ਜਾਣ, ਉਹੀ ਗੱਲ ਕਰੀ ਜਾਂਦੇ ਹੋ।
ਨਾ ਫਿਰ ਅਸੀਂ ਮਾਵਾਂ ਧੀਆਂ ਤੇ ਫਿਰ ਗੱਲਾਂ ਕਰਨੀਆਂ ਹੀ ਨਹੀਂ ਅਸੀਂ, ਹੁਣ ਅਸੀਂ ਗੱਲਾਂ ਹੀ ਨਾ ਕਰੀਏ ਮਾਵਾਂ ਧੀਆਂ।
ਕੀ ਗੱਲਾਂ ਕਰ ਲਈਆਂ ਮਾਮਾ? ਮੈਨੂੰ ਐ ਦੱਸ, ਮਾਮਾ ਧੀਆਂ ਕੀ ਕਾਦੀ ਗੱਲ ਕਰ ਦੂੰ? ਬਿੰਦੇ ਬਿੰਦੇ ਹਰਪ੍ਰੀਤ ਐ ਕਹਿੰਦੀ ਮੁੰਡੇ ਦੇ ਕੰਨ ਭਰਦੀ ਆ, ਕੁੜੀ ਨੂੰ ਵਿਆਹ ਦੇ ਨਾ। ਹੁਣ ਵਿਆਹੇਗੀ ਨਹੀਂ ਤੇ ਹੋਰ ਸਾਰੀ ਉਮਰ ਕੁਮਾਰੀ ਬਿਠਾ ਲੇਂਗੀ ਉਹਨੂੰ?
ਨਾ ਕੁਮਾਰੀ ਤਾਂ ਨਾ ਬਹਾਵਾਂਗੇ ਫਿਰ, ਚੱਲ ਕੋਈ ਨਾ, ਉਹਨੂੰ ਮਾੜੀ ਮੋਟੀ ਕੋਈ ਨੌਕਰੀ ਦੇ ਸਿਰੇ ਤਾਂ ਹੋ ਜਾਂਦੇ, ਕੋਈ ਚਾਰ ਪੈਸੇ ਕਮਾ ਲੈਣਗੇ, ਆਪਣਾ ਵੀ ਨਾਲ ਘੱਟ ਖਰਚਾ ਹੋਊ ਫਿਰ।
ਹਾਂ ਅੱਛਾ, ਜਦੋਂ ਕਮਾਉਣ ਲੱਗ ਗਈ ਤਾਂ ਤੇਰਾ ਘੱਟ ਖਰਚਾ ਆਊ। ਖਰਚਾ ਤਾਂ ਮਾਈ ਜਿਹੜਾ ਹੋਣਾ ਨਾ ਉਹੀ ਹੋਣਾ, ਮੈਂ ਤੈਨੂੰ ਦੱਸਾਂ, ਖਰਚੇ ਖੁਰਚੇ ਕੋਈ ਨਹੀਂ ਘਟਦੇ। ਅਗਲੇ ਦਾ ਵੀ ਮੁੰਡਾ ਗਾਹਾਂ ਲੱਗਿਆ ਹੋਊਗਾ। ਤੇਰੀ ਕੁੜੀ ਕਹਿੰਦੀ ਮੈਂ ਲੱਗੇ ਮੁੰਡੇ ਨਾਲ ਵਿਆਹ ਕਰਾਉਣਾ, ਕੀ ਗੱਲ ਫਿਰ ਕਿਵੇਂ ਘਟ ਜੂ ਭਾਈ?
ਫਿਰ ਲੱਗ
ਅਗਲੇ ਨੇ ਵੀ ਪੜਾਇਆ ਲਿਖਾਇਆ ਮੁੰਡਾ, ਅਗਲੇ ਨੇ ਵੀ ਖਰਚਾ ਕਰਿਆ ਹੋਊ।
ਕਦੋਂ ਆਪਣੀ ਕੁੜੀ ਲੱਗ ਗਈ ਨਾ ਤੇ ਅਗਲਾ ਅੱਧ ਚ ਹੀ ਲੈ ਲੈਂਦਾ ਹੁੰਦਾ, ਅੱਧ ਉਹ ਹੀ ਸਮਾਨ ਚ ਲੈ ਲੂਗਾ।
ਹੈਂ? ਕਿਵੇਂ ਲੈ ਲੂ ਅੱਧ ਚ ਤਾਂ? ਮੈਂ ਤੈਨੂੰ ਦੱਸਾਂ, ਅੱਧ ਚ ਲੈ ਲੂ, 5 ਕਿੱਲੇ ਬਾਹਣ ਦੇ ਭਾਲ ਕੇ ਕਰਿਆ ਨੇ, ਅਗਲਾ ਰੁਪਈਆ ਵੀ ਨਹੀਂ ਮੰਗਦਾ। ਕਰ ਮਨਜ਼ੂਰ, ਮਨਜ਼ੂਰ ਹੈ
ਨਾ ਕਿਉਂ ਕਰੀਏ ਪੰਜ ਤੇ? ਸੁੱਖ ਨਾਲ ਆਪਣੀ ਕੁੜੀ ਇੰਨਾ ਪੜ੍ਹੀ ਐ, ਇੰਨੀ ਹੁਣ ਵਧੀਆ ਨੂੰ ਨੌਕਰੀ ਮਿਲ ਜੂਗੀ, ਐਵੇਂ 5 ਕਿੱਲਿਆਂ ਤੇ ਕਰੀਏ ਨਾ ਵਾਲੇ 15-20 ਕਿੱਲੇ ਤਾਂ ਭਾਲਾਂਗੀ।
ਤੇ ਫਿਰ 15-20 ਕਿੱਲੇ ਵਾਲਾ ਨਾ ਰਿਸ਼ਤਾ ਹੀ ਨਹੀਂ ਲੈਂਦਾ, ਜਿਵੇਂ ਤੂੰ ਕਹਿੰਦੀ ਆ। ਮੈਂ ਤੈਨੂੰ ਦੱਸਾਂ, ਹਾਂ, 20 ਕਿੱਲੇ ਵਾਲਾ ਨਾ 20 ਲੱਖ ਰੁਪਈਆ ਤਾਂ ਸਿੱਧੇ ਹੀ ਅਗਲੇ ਦਾ, 20 ਲੱਖ ਤਾਂ ਅਗਲਾ ਕਿੱਲੇ ਦਾ ਲੱਖ ਤਾਂ ਚੱਲਦੀ ਆ ਭਾਈ।
ਨਾ ਨਾ ਇਹ ਲੋਕ ਆਪਾਂ ਲਾ ਦਿਆਂਗੇ, ਪੈਸੇ ਲਾ ਦਿਆਂਗੇ।
ਲੱਗੀ ਹੋਵੇ ਕੁੜੀ ਤੇ ਭਾਵੇਂ ਕੁੜੀ ਕੰਮ ਕਰਦੀ ਹੋਵੇ, ਇਹ ਤਾਂ ਪੱਕਾ ਨਾ, ਇਹਨਾਂ ਤਾਂ ਤੂੰ ਵੀ ਜਾਣਦੀ ਐ।
ਚੱਲ ਜਾਣਦੀ ਤਾਂ ਹੈਗੀ ਆ, ਚੱਲ ਭਾਵੇਂ ਭਾਈ 20 ਲੱਖ ਲਾ, 25 ਲੱਖ ਲੱਗ ਜੇ ਤਾਂ ਵੀ ਕਦੇ ਫਿਰ ਕਰਨਾ ਹੋਇਆ ਉਦੋਂ ਕਰ ਦਿਆਂਗੇ।
ਫੇਰ ਹਾਂ,
ਇੰਨੀ ਆਪਾਂ ਨੂੰ ਹੁਣ ਕੀ ਕਾਹਲ ਹੈ ਹਜੇ ਵੀ ਤੇਰਾ ਘਰੋਂ ਕਰ ਦਈਏ ਧੱਕਾ ਦੇ ਕੇ।
ਕਾਲ ਤਾਂ ਦੇਖ ਭਾਈ, ਤੈਨੂੰ ਨੀ ਕਾਲ, ਤੈਨੂੰ ਤਾਂ ਐ ਵੀ ਸਾਰੀ ਉਮਰ ਮੇਰੀ ਧੀ ਮੇਰੇ ਕੋਲੇ ਬੈਠੀ ਰਹੇ, ਦੋਨੇ ਮਾਵਾਂ ਧੀਆਂ ਮੂੰਹ ਜੋੜ ਜੋੜ ਗੱਲਾਂ ਕਰੀਏਗੇ। ਇਹ ਤਾਂ ਗੱਲ ਮੈਂ ਤੈਨੂੰ ਦੱਸਾਂ ਦਿਮਾਗ ਚੋਂ ਕੱਢ ਦੇ। ਜੇ ਤਾਂ ਕੁੜੀ ਦਾ ਥਾਂ ਦੇਖਣ ਦੇਣਾ ਤਾਂ ਦੇ ਦੇ, ਤੇ ਨਹੀਂ ਗੱਲ ਮੁੱਕੀ ਐ, ਮੈਂ ਆਦੇ ਪੇਕਿਆਂ ਨੂੰ ਵਗ ਜੂ।
ਕਦੋਂ ਕੁੜੀ ਕਹਿੰਦੀ ਆ ਵੀ ਮੈਂ ਹਜੇ ਕਰਾਉਣਾ ਨਹੀਂ, ਭਲਾ ਆਪਾਂ ਮੱਲੋ ਮੱਲੀ ਹਰਪ੍ਰੀਤ ਕਿਵੇਂ ਕਰ ਦਾਂਗੇ? ਤੂੰ ਵੀ ਸਿਆਣੀ ਆਏ ਤਾਂ ਹੁਣ ਵੀ ਪਰ ਧੱਕੇ ਨਾਲ ਤਾਂ ਆਪਾਂ ਫਿਰ ਉਹਦਾ ਰਿਸ਼ਤਾ ਵੀ ਨਹੀਂ ਕਰ ਸਕਦੇ।
ਉਹ ਤਾਂ ਆਪਦੀ ਕੁੜੀ ਨਾਲ ਗੱਲ ਕਰ ਜਾ ਕੇ, ਮੇਰੇ ਨਾਲ ਨਾ ਕਰ। ਮੈਂ ਤੈਨੂੰ ਦੱਸਾਂ, ਮੈਂ ਆਦਾ ਕੰਮ ਕਰਦੀ ਆ, ਮੈਂ ਵਿਹਲੀ ਨਹੀਂ ਹੈਗੀ ਤੁਹਾਡੇ ਵਰਗੀ।
ਉਹ ਤੂੰ ਗਾਹਾਂ ਮੁੰਡੇ ਨੂੰ ਕਹਿ ਦਿੰਦੀ, ਉਹ ਗਾਹਾਂ ਮੈਨੂੰ ਕਹਿ ਦਿੰਦਾ, ਆਪਾਂ ਬੇਬੇ ਥਾਂ ਭਾਲ ਲਈਏ, ਐ ਕਰ ਲਈਏ। ਮੁੰਡਾ ਉਦੋਂ ਵੀ ਤੇਰੇ ਨਾਲੋਂ ਵੀ ਕਾਲਾ ਹੋਇਆ ਪਿਆ ਹੈਗਾ।
ਤੇ ਕਾਲਾ ਹੋਣੀ ਐ ਭਾਈ, ਲੋਕ ਕਹਿੰਦੇ ਆ ਪਿੰਡ 'ਚ, ਮਾੜਾ ਜਿਹਾ ਪਿੰਡ 'ਚ ਮੂੰਹ ਕੱਢ ਕੇ ਦੇਖ ਜਾ ਕੇ, ਇੱਥੇ ਘਰੇ ਬੈਠੀ ਕਹੀ ਜਾਨੀ ਐ।
ਲੋਕ ਤਾਂ ਉਹ ਲੱਗ ਜਾਂਦੇ ਨੇ, ਲੋਕ ਜੇ 20 ਸਾਲ ਦੀ ਕੁੜੀ ਹੋ ਜੇ ਉਹਦੀ ਲੱਗ ਜਾਂਦੇ ਨੇ, ਇਹ ਵਿਆਹ ਕਿਉਂ ਨਹੀਂ ਕਰਦੇ? ਲੋਕਾਂ ਦਾ ਕੀ ਢਿੱਡ ਦੁਖਦਾ ਹੈ, ਕੁੜੀ ਆਪਣੇ ਘਰੇ ਹੈਗੀ।
ਉਹ ਤਾਂ ਫਿਰ ਐਂ ਕਰ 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 ਵਗ ਜਾ, ਲੋਕਾਂ ਨੂੰ ਜਾ ਕੇ ਪੁੱਛਿਆ ਵੀ ਤੁਹਾਡਾ ਕਿਉਂ ਢਿੱਡ ਦੁਖਦਾ ਭਾਈ, ਉਹ ਤਾਂ ਲੋਕ ਹੀ ਦੱਸਣਗੇ ਤੈਨੂੰ। ਵਗ ਜਾ ਪਿੰਡ 'ਚ ਵਗ ਜਾ।
ਲੈ ਵਗ ਜਾ ਕੇ ਲੋਕ ਦੱਸਣਗੇ, ਲੋਕ ਕੀ ਦੱਸਣਗੇ, ਕਦੋਂ ਘਰ ਦੇ ਬੰਦੀ ਆਖੀ ਜਾਂਦੇ ਹੈਗੇ ਵੀ ਵਿਆਹ ਕਰਕੇ ਤੋਰ ਦਈਏ।
ਹਾਂ।
ਭੈਣ ਤਾਂ ਨਾ ਸਾਰਾ ਦਿਨ ਪੜ੍ਹਾਈ ਕਰਦੀ ਰਹਿੰਦੀ ਐ, ਉਹ ਮੈਨੂੰ ਤਾਂ ਲੱਗਦਾ ਕਿਤੇ ਪੜ੍ਹ ਪੜ੍ਹ ਕੇ ਇਹਦਾ ਦਿਮਾਗ ਹੀ ਨਾ ਹੱਲ ਜੇ। ਹੁਣ ਮੋਬਾਈਲ ਚੱਕੀ ਜਾਂਦੀ ਐ, ਮੋਬਾਈਲ ਤੇ ਹੀ ਪੜ੍ਹਦੀ ਹੋਊ ਪੱਕਾ ਹੀ। ਭੈਣੇ, ਵਧਾਈਆਂ ਤੈਨੂੰ।
ਸਵਾ ਵਧਾਈਆਂ ਬਾਈ ਸੋਨੂੰ ਵੀ, ਸ਼ੁਕਰ ਆ ਤੁਸੀਂ ਵਧਾਈਆਂ ਤਾਂ ਦੇਤੀਆਂ ਮੈਨੂੰ।
ਤੂੰ ਲੈ ਇੰਨਾ ਪੜ੍ਹਦੀ ਸੀ ਤੂੰ, ਵਧੀਆ ਤੂੰ ਪਾਸ ਹੋ ਗਈ। ਉਹ ਹੁਣ ਤਾਂ ਬਸ ਇੱਕੋ ਹੀ ਕੰਮ ਰਹਿ ਗਿਆ ਆਪਣਾ, ਜੇ ਮਹਾਰਾਜ ਰੱਬ ਉਹ ਵੀ ਕਰ ਦੇ, ਤੇਰਾ ਵਿਆਹ।
ਕਿਹੜਾ ਕੰਮ?
ਤੇਰਾ ਵਿਆਹ।
ਓਹੋ, ਮੈਂ ਤਾਂ ਆਖਿਆ ਕਿਤੇ ਨੌਕਰੀ ਦੀ ਗੱਲ ਕਰੋਗੇ, ਲਾਗੇ ਫੇਰ ਵਿਆਹ ਦੀਆਂ ਗੱਲਾਂ ਕਰਨ।
ਭੈਣੇ, ਮੇਰੀ ਗੱਲ ਸੁਣ ਲੈ, ਦੇਖ, ਪਹਿਲਾਂ ਤੂੰ ਕਹਿੰਦੀ ਮੈਂ ਪਲੱਸ 2 ਕਰਨੀ ਹੈ, ਫਿਰ ਮੈਂ ਬੀਏ ਕਰਨੀ ਹੈ, ਫਿਰ ਮੈਂ ਬੀਐਡ ਕਰਨੀ ਹੈ, ਫਿਰ ਮੈਂ ਟੈਟ ਕਲੀਅਰ ਕਰਨਾ ਹੈ। ਹੁਣ ਤਾਂ ਤੂੰ ਟੈਟ ਵੀ ਕਲੀਅਰ ਕਰ ਗਈ, ਹੁਣ ਤਾਂ ਤੇਰਾ ਵਿਆਹ ਹੀ ਕਰਾਂਗੇ।
ਤੇ ਫਿਰ ਜੇ ਮੈਂ ਇੰਨੀ ਮਿਹਨਤ ਕਰੀ ਆ ਤਾਂ ਨੌਕਰੀ ਵਾਸਤੇ ਹੀ ਕਰੀ ਆ ਨਾ। ਹੁਣ ਮੈਂ ਇੰਨਾ ਪੜ੍ਹ ਲਿਖ ਕੇ ਤੇ ਹੁਣ ਮੈਂ ਵਿਆਹ ਕਰਵਾ ਲਾਂ ਹੈ, ਗਾਹਾਂ ਮੇਰੇ ਸਹੁਰਿਆਂ ਦਾ ਕੀ ਪਤਾ ਤਾਂ ਮੈਨੂੰ ਅੱਗੇ ਪੜ੍ਹਨ ਦੇਣ ਜਾਂ ਨਾ ਦੇਣ।
ਨਾ ਹੁਣ ਉਹ ਭੈਣੇ, ਹੁਣ ਪੜ੍ਹਾਈ ਦੀ ਕਿਹੜੀ ਲੋੜ ਹੈ? ਹੁਣ ਤਾਂ ਮੈਨੂੰ ਲੱਗਦਾ ਇੱਕ ਅੱਧਾ ਟੈਸਟ ਰਹਿ ਗਿਆ, ਤੂੰ ਉਹ ਕਲੀਅਰ ਕਰ ਹੀ ਜਾਏਂਗੀ, ਪੱਕਾ ਕਰ ਜਾਏਂਗੀ। ਮੈਨੂੰ ਲੱਗਦਾ ਤੂੰ ਹੁਸ਼ਿਆਰ ਵਾਲੀ ਹੈ ਤੂੰ।
ਉਹ ਕਰਕੇ ਵੀ ਹਜੇ ਬਹੁਤ ਕੁਝ ਪਿਆ ਕਰਨ ਵਾਲਾ, ਮੈਨੂੰ ਨੌਕਰੀ ਤੇ ਲੱਗ ਜਾਣ ਦੇ, ਫਿਰ ਜਿੱਥੇ ਤੁਹਾਡਾ ਮਨ ਕਰੇ ਉੱਥੇ ਵਿਆਹ ਕਰ ਦਿਓ।
ਭੈਣੇ, ਮੇਰੀ ਗੱਲ ਸੁਣ ਲੈ, ਤੇਰੀ ਉਮਰ ਦਾ ਤੈਨੂੰ ਪਤਾ ਕਿੰਨੀ ਹੋ ਗਈ? ਪੂਰੇ 35 ਸਾਲਾਂ ਦੀ ਹੋਈ ਪਈ ਐ ਤੂੰ।
ਇਹ 35 ਸਾਲ ਦੀ ਉਮਰ ਨਾ ਮੈਂ ਘਰੇ ਬੈਠ ਕੇ ਨਹੀਂ ਕਰੀ, ਮੈਂ ਪੜ੍ਹ ਪੜ੍ਹ ਕੇ ਕਰੀ ਆ।
ਉਹ ਭੈਣੇ, ਕੱਲ ਨੂੰ ਆਪਾਂ ਨੂੰ ਤੇਰੇ ਬਰੋਬਰ ਦਾ ਦੇਖ ਲੈ ਮੁੰਡਾ ਏਡੀ ਉਮਰ ਦਾ ਕੋਈ ਇੱਥੇ ਹੋਣਾ ਨਹੀਂ, ਫਿਰ ਪੰਗਾ ਪੈ ਜਾਊਗਾ। ਹੁਣ ਤਾਂ ਵਿਆਹ ਕਰਾ ਲੈ।
ਉਹ ਬਥੇਰੇ ਮੇਰੇ ਵਰਗੇ ਵਿਚਾਰੇ ਉੱਥੇ ਜਿਹੜੇ ਨਾਲ ਪੜ੍ਹਦੇ ਆ ਮੇਰੇ ਤੁਰੇ ਫਿਰਦੇ ਆ, 40 40 45 45 ਸਾਲਾਂ ਦੇ ਹੋ ਰਹੇ ਆ ਨੌਕਰੀਆਂ ਪਿੱਛੇ।
ਭੈਣੇ, ਤੂੰ ਤਾਂ ਨਾ ਘਰੇ ਬੈਠੀ ਕਹੀ ਜਾਨੀ ਐ, ਉਹ ਬਾਹਲੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ।
ਕਿਤੇ ਬਾਹਰ ਜਾ ਕੇ ਦੇਖੀ ਬਈ, ਤੈਨੂੰ ਨਾ ਫੇਰ ਪਤਾ ਲੱਗੂਗਾ ਵੀ ਦੁਨੀਆ ਦੇ ਕੀ ਹਾਲਾਤ ਹੋਏ ਪਏ ਨੇ। ਅੱਜ ਦੇ ਟਾਈਮ 'ਚ ਉਮਰ ਮੈਟਰ ਨਹੀਂ ਕਰਦੀ, ਪੈਸਾ ਮੈਟਰ ਕਰਦਾ ਬੰਦੇ ਨੂੰ।
ਭੈਣੇ, ਬੇਬੇ ਦੀਆਂ ਗੱਲਾਂ 'ਚ ਨਾ ਹੀ, ਬੇਬੇ ਦਾ ਜਦੋਂ ਵਿਆਹ ਹੋਇਆ ਸੀ ਨਾ, ਸਾਰੀ 18 ਸਾਲਾਂ ਦੀ ਸੀ ਤੇ ਤੇਰੀ ਉਮਰ ਹੋਈ ਪਈ 36 ਸਾਲਾਂ ਦੀ, ਹਜੇ ਵੀ ਤੈਨੂੰ ਸਲਾਹ ਨਹੀਂ ਦਿੰਦੀ ਉਹ। ਬੇਬੇ ਦੀ ਇੱਕ ਨਾ ਗੱਲ ਮੰਨੀ।
ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਬੇਬੇ ਦਾ ਵਿਆਹ ਹੋਇਆ ਨਾ ਉਦੋਂ 1500 'ਚ ਵਿਆਹ ਹੋ ਜਾਂਦੇ ਹੁੰਦੇ ਸੀ। ਤੂੰ ਹੁਣ ਮੈਨੂੰ ਐਂ ਕਰੀ, ਤੂੰ 1500 ਦੀ ਕੋਈ ਚੀਜ਼ ਹੀ ਲਿਆ ਕੇ ਦਿਖਾ ਦੀ। ਜ਼ਮਾਨਾ ਬਦਲ ਗਿਆ, ਦੁਨੀਆ ਬਹੁਤ ਅੱਗੇ ਲੰਘ ਗਈ।
ਉਹ ਭੈਣੇ, ਇਸੇ ਗੱਲ ਦੀ ਮੈਨੂੰ ਡਰ ਖਾਈ ਜਾਂਦਾ ਹੈ। ਜਿਉਂ-ਜਿਉਂ ਤੇਰੀ ਉਮਰ ਵੱਡੀ ਹੁੰਦੀ ਜਾਂਦੀ ਹੈ ਨਾ, ਉਮਰ ਜਿੱਕਰ ਦੇਖ ਲੈ ਭਾਰ ਵੀ ਵਧੀ ਜਾਂਦਾ ਹੈ। ਹੁਣ ਤਾਂ 20 ਲੱਖ ਸਰਜੂ, ਪਤਾ ਨਹੀਂ ਫਿਰ 30 ਲੱਗੂ ਕਿ 40 ਲੱਗੂ।
ਬਾਈ ਤੂੰ ਕਿਉਂ ਟੈਨਸ਼ਨ ਕਰਦਾ? ਮੈਂ ਤੁਹਾਡਾ ਭਾਰ ਹੌਲਾ ਹੀ ਕਰਕੇ ਜਾਊਂਗੀ, ਕੋਈ ਤੁਹਾਡੇ ਸਿਰ ਕਰਜ਼ਾ ਨਹੀਂ ਚੜਾ ਕੇ ਜਾਂਦੀ।
ਨਾ ਸਾਡਾ ਭਾਰ ਹੌਲਾ ਕਰੇਂਗੀ ਕਿਵੇਂ ਭੈਣੇ?
ਤੇ ਹੋਰ ਹੁਣ ਮੈਂ ਹੁਣ ਤੇਰੇ ਕੋਲੇ ਚੱਲ ਦੱਸ ਹੀ ਦਿੰਨੀ ਆ, ਅੱਜ ਕੱਲ ਦਾ ਮਾਡਰਨ ਜ਼ਮਾਨਾ ਗਾ, ਜੇ ਭੈਣ ਨਾਲ ਭਰਾ ਕੋਲੇ ਗੱਲ ਕਰੂਗੀ ਫਿਰ ਹੋਰ ਕੌਣ ਕਰੂਗਾ?
ਹਾਂ ਭੈਣੇ, ਦੱਸ ਦੱਸ।
ਉਹ ਮੇਰੇ ਨਾਲ ਨਾ ਇੱਕ ਮੁੰਡਾ ਪੜਦਾ ਗਾ।
ਮੁੰਡਾ ਪੜਦਾ ਤੇਰੇ ਨਾਲ?
ਹਾਂ, ਤੇ ਮੈਂ ਤਾਂ ਉਸੇ ਨਾਲ ਹੀ ਲਵ ਮੈਰਿਜ ਕਰਾਉਣੀ ਆ, ਤੇ ਉਹਨੇ ਵੀ ਟੀਚਰ ਦਾ ਕੋਰਸ ਕਰੀ ਜਾਂਦਾ ਤੇ ਮੈਂ ਵੀ, ਅਸੀਂ ਤਾਂ ਦੋਨੇ ਨੌਕਰੀ ਤੇ ਲੱਗ ਕੇ ਨਾ, ਨਾ ਮੈਂ ਦਾਜ ਦੇਵਾਂ ਤੇ ਨਾ ਉਹ ਲਵੇ।
ਤੇਰਾ ਭਲਾ ਹੋ ਜੇ, ਜੇ ਤੂੰ ਲਵ ਮੈਰਿਜ ਕਰਾਉਣੀ ਸੀ, ਉਹ ਫਿਰ ਇੱਥੋਂ ਤੱਕ ਪੜ੍ਹਾਈਆਂ ਕਾਹਨੂੰ ਕਰਨੀਆਂ ਸੀਗੀਆਂ ਜੇ ਇਹੀ ਮਾੜਾ ਕੰਮ ਕਰਨਾ ਸੀ ਤੂੰ?
ਜੇ ਲਵ ਮੈਰਿਜ ਕਰਾਉਣੀ ਸੀ ਤਾਂ ਅੱਜ ਨੂੰ ਮੈਂ ਕਿੱਦੇ ਦੀ ਕਰਾ ਕੇ ਭੱਜੀ ਹੁੰਦੀ। ਮੈਂ ਤਾਂ ਨੌਕਰੀ ਤੇ ਲੱਗਣਾ, ਮੇਨ ਟਾਰਗੇਟ ਤਾਂ ਆਹੀ ਆ ਵੀ ਪਹਿਲਾਂ ਅਸੀਂ ਨੌਕਰੀ ਤੇ ਲੱਗੀਏ, ਚਾਰ ਦਿਨਾਂ ਨੂੰ ਕਿਸੇ ਤੋਂ ਕੁਝ ਮੰਗਣਾ ਨਾ ਪੈ ਜੇ।
ਭੈਣੇ, ਮੇਰੀ ਗੱਲ ਧਿਆਨ ਨਾਲ ਸੁਣ ਲੈ, ਆ ਲਵ ਮੈਰਿਜ ਵਾਲੀ ਗੱਲ ਮੇਰੇ ਕੋਲੇ ਤਾਂ ਕਰਤੀ, ਕਿਸੇ ਕੋਲੇ ਹੋਰ ਨਾ ਗੱਲ ਕਰੀ। ਮੈਨੂੰ ਮੁੰਡੇ ਦਾ ਪਿੰਡ ਦੱਸ ਦੇ, ਉਹਨੂੰ ਅਰੇਂਜ ਮੈਰਿਜ 'ਚ ਬਦਲ ਦਿਆਂਗੇ।
ਠੀਕ ਹੈ, ਵਿਚੋਲਾ ਪਾ ਲਾਂਗੇ ਵਿਚਾਲੇ ਕੋਈ।
ਪਿੰਡ ਵੀ ਤੁਹਾਨੂੰ ਦੱਸ ਦੂੰ, ਸਾਰਾ ਕੁਝ ਦੱਸ ਦੂੰ। ਜਿੱਦੇ ਮੈਂ ਟੀਚਰ ਲੱਗ ਗਈ, ਉਹ ਮੈਂ 15 ਦਿਨਾਂ ਬਾਅਦ ਵਿਆਹ ਕਰ ਦਿਓ, ਪਰ ਮੇਰਾ ਆਹ ਸੁਪਨਾ ਨਾ ਤੋੜਿਓ, ਮੈਨੂੰ ਪਹਿਲਾਂ ਟੀਚਰ ਲੱਗ ਜਾਣ ਦਿਓ।
ਮੈਂ ਤਾਂ ਤੈਨੂੰ ਇਹੀ ਕਹਿਣਾਗਾ, ਤੇਰੀ ਉਮਰ ਵੱਡੀ ਹੋਈ ਜਾਂਦੀ ਹੈ, ਕਿਤੇ ਤੂੰ 40 ਸਾਲਾਂ ਦੀ ਹੋ ਜੇ, ਉਧਰੋਂ ਮੁੰਡਾ ਵੀ ਜਵਾਬ ਦੇ ਜੇ, ਫੇਰ ਤੈਨੂੰ ਕਿੱਥੇ ਵਿਆਹਾਂਗੇ?
ਜਦੋਂ ਮੁੰਡੇ ਨੂੰ ਨਹੀਂ ਕੋਈ ਤਕਲੀਫ ਮੇਰੀ ਉਮਰ ਤੋਂ, ਮੁੰਡਾ ਕਿਹੜਾ ਛੋਟਾ, ਮੇਰੇ ਨਾਲੋਂ 2-3 ਸਾਲ ਵੱਡਾ ਉਹ।
ਚੱਲ ਭੈਣੇ, ਤੇਰੀ ਮਰਜ਼ੀ ਹੈ, ਤੇਰੀ ਮਰਜ਼ੀ ਦੇ ਖਿਲਾਫ ਤਾਂ ਦੇਖ ਲੈ ਮੈਂ ਜਾਂਦਾ ਨਹੀਂਗਾ। ਪਲੱਸ 2 ਕਰਾਈ, ਬੀਏ ਕਰਾਈ, ਬੀਐਡ ਕਰਾਈ, ਹੁਣ ਤੇਰਾ ਟੈਟ ਕਲੀਅਰ ਕਰਾਇਆ, ਉਹ ਮੈਂ ਤਾਂ ਹੋਰ ਖੜਾ, ਤੇਰੀ ਮਰਜ਼ੀ ਹੈ ਭੈਣੇ।
ਹਾਂ ਬਾਈ, ਬਸ ਇੱਕ ਸਾਲ ਹੋਰ ਖੜ ਜਾ, ਤੇ ਨਾਲੇ ਉਹ 12 ਤਾਲੀ ਨੂੰ ਕਹਿ ਦੇ, ਮੈਂ ਤਾਂ ਨਾ ਤੁਹਾਡਾ 1 ਰੁਪਿਆ ਵੀ ਨਹੀਂ ਲਵਾਉਂਦੀ ਹੈਗੀ ਵਿਆਹ ਤੇ।
ਜੇ ਤੂੰ ਸਾਡਾ 1 ਰੁਪਈਆ ਨਾ ਲਵਾਵੇਂ, ਉਹ ਸਾਨੂੰ ਇਸੇ ਗੱਲ ਦਾ ਤਾਂ ਫਿਕਰ ਮਾਰੀ ਜਾਂਦਾ ਹੈ। ਸਾਨੂੰ ਐ ਵੀ ਤੇਰੀ ਉਮਰ ਬਈ ਪੈਸੇ ਬਾਲੇ ਲੱਗਣਗੇ, ਅਸੀਂ ਤਾਂ ਡਰਦੇ ਆਂ ਭੈਣੇ।
ਮੈਨੂੰ ਸਾਰੀ ਗੱਲ ਦਾ ਪਤਾ, ਤੁਹਾਨੂੰ ਐਂ ਵੀ ਸਾਡਾ 15-16 ਲੱਖ ਰੁਪਏ ਲੱਗੂਗਾ, 1 ਰੁਪਿਆ ਵੀ ਨਹੀਂ ਲੱਗਣ ਦਿੰਦੀ ਹੈਗੀ ਮੈਂ ਕਾਸੇ ਤੇ।
ਚੱਲ ਚੰਗਾ ਭੈਣੇ, ਜੇ ਤੂੰ ਟੀਚਰ ਲੱਗ ਜੇ, ਪੈਸੇ ਨਾ ਲੱਗਣ, ਫੇਰ ਸਾਨੂੰ ਹੋਰ ਕੀ ਚਾਹੀਦਾ ਰੱਬ ਤੋਂ।
ਲੈ ਫੇਰ ਆ ਗਏ ਨਾ ਉਸੇ ਗੱਲ ਦੀ, ਮੇਨ ਮੇਰੀ ਨਹੀਂ, ਮੇਨ ਤਾਂ ਪੈਸਿਆਂ ਦੀ ਗੱਲ ਐ।
ਚੱਲ ਠੀਕ ਹੈ ਭੈਣੇ, ਜਿਵੇਂ ਤੂੰ ਕਹਿਣੀ ਹੈ, ਤੂੰ ਦੱਬ ਕੇ ਪੜ੍ਹਾਈ ਕਰ, ਮੈਂ ਹਰਪ੍ਰੀਤ ਨੂੰ ਆਪੇ ਸਮਝਾਉਂਗਾ।
ਹਾਂ, ਹੁਣ ਤਾਂ ਨਹੀਂ ਸੀ ਮੇਰੀ ਉਮਰ ਲੰਘਦੀ, ਉਹ ਤਾਂ ਕਹਿੰਦੇ ਸੀ ਉਮਰ ਲੰਘਦੀ ਆ। ਆ ਜਦੋਂ ਪੈਸੇ ਦੀ ਗੱਲ ਹੋ ਗਈ, ਬਿੰਦ ਚ ਦੀ ਬਦਲ ਗਿਆ। ਕੋਈ ਨਹੀਂ ਹੈਗਾ ਅੱਜ ਕੱਲ ਭੈਣ ਭਾਈ ਕਿਸੇ ਦਾ। ਤਾਂ ਹੀ ਤਾਂ ਕਹਿੰਦੀ ਆ, ਨੌਕਰੀ ਲੱਗ ਕੇ ਆਪਦੇ ਰੋਟੀ ਦੇ ਬਿਲੇ ਹੋ ਜਾ, ਕਾਹਨੂੰ ਕਿਸੇ ਦਾ ਕੁਝ ਮੰਗਣਾ ਪਵੇ।
ਤੂੰ ਮੈਂ ਮਰ ਜਾਣੀ, ਦੇਖ ਲਾ ਜਿਹੜੀਆਂ ਗੱਲਾਂ ਮੇਰੇ ਕੋਲੇ ਕਰਨੀਆਂ ਸੀ ਭਰਾ ਕੋਲੇ ਕਰੀ ਜਾਂਦੀ ਐ। ਮੈਨੂੰ ਤਾਂ ਦੱਸਿਆ ਨਹੀਂ, ਮੈਂ ਮੁੰਡਾ ਦੇਖੀ ਬੈਠੀ ਆ, ਉਹਨੂੰ ਦੱਸੀ ਜਾਂਦੀ ਐ। ਆ ਬੁੜੀ ਜੀ ਦਾ ਬਾਹਲਾ ਨੱਕ ਉੱਚਾ ਸੀ ਨਾ, ਇਹਨੂੰ ਤਾਂ ਮੈਂ ਲਾਉਣੀ ਆ ਸੁਨੇਹਾ ਵੀ ਤੇਰੀ ਧੀ ਮੁੰਡਾ ਦੇਖੀ ਬੈਠੀ ਐ। ਐ ਨਹੀਂ ਪਤਾ ਤੇਰੀ ਧੀ ਦਾ ਤਾਂ ਕਦੋਂ ਭੱਜ ਜੇ ਮੁੰਡੇ ਨਾਲ ਰਹਿ ਜੀ ਵਿਆਹ ਦੇ ਇੱਥੇ ਲੱਡੂ ਵੱਟਦੀ। ਕਹਿੰਦੀ ਮੈਂ ਵਿਆਹ ਨਹੀਂ ਕਰਨ ਦਿੰਦੀ, ਮੈਂ ਵਿਆਹ ਨਹੀਂ ਦਿੰਦੀ ਕੁੜੀ ਨੂੰ, ਮੈਂ ਤਾਂ ਘਰੇ ਰੱਖੂੰਗੀ। ਆ ਹੁਣ ਰੱਖ ਲਈ। ਇੱਧਰ ਆ ਬੇਬੇ।
ਕੀ ਕਹਿਣੀ ਆ ਭਾਈ, ਦੱਸ।
ਕਹਿਣਾ ਕੀ ਐ? ਆ ਚੜਾਤਾ ਤੇਰੀ ਕੁੜੀ ਨੇ ਚੰਦ।
ਕੀ ਚੜਾਤਾ ਚੰਦ? ਦੱਸ ਵੀ ਦੇ।
ਚੰਦ ਚੜਾਤਾ, ਤੇਰੀ ਕੁੜੀ ਮੁੰਡਾ ਦੇਖੀ ਬੈਠੀ ਐ। ਤੂੰ ਤਾਂ ਕਹਿੰਦੀ ਸੀ ਮੈਂ ਤਾਂ ਵਿਆਹੁੰਦੀ ਨਹੀਂ, ਮੈਂ ਤਾਂ ਕੁੜੀ ਨੂੰ ਕੁਮਾਰੀ ਰੱਖੂੰਗੀ। ਹੁਣ ਵੀ ਰੱਖ ਲਈ ਘਰੇ। ਹੁਣ ਐ ਨਹੀਂ ਪਤਾ ਕਿਹੜੇ ਵੇਲੇ ਚੜਾ ਦੇ ਚੰਦ, ਸਮਾਰ ਕੇ ਬੋਦਾ ਉੱਚਾ ਕਰ ਜੇ ਪਿੰਡ 'ਚ।
ਕੋਈ ਨਾ, ਫੇਰ ਕੀ ਹੋ ਗਿਆ ਜੇ ਮੁੰਡਾ ਭਾਲ ਛੱਡਿਆ, ਆਪਾਂ ਵਿਆਹ ਕਰ ਦਿਆਂਗੇ, ਫਿਰ ਕਿੱਡੀ ਕੁ ਗੱਲ ਹੈਗੀ।
ਹਾਂ,
ਕੁੜੀਆਂ ਹੁਣ ਆਰੇ ਪਸੰਦ ਨਾਲ ਭਾਲ ਹੀ ਲੈਂਦੀਆਂ ਨੇ ਮੁੰਡੇ ਨੂੰ।
ਪਤਾ ਲੱਗ ਗਿਆ ਮੈਨੂੰ, ਦੋਨੇ ਮਾਵਾਂ ਧੀਆਂ ਇੱਕੋ ਇੱਕ ਗੱਲ ਐ। ਤੈਨੂੰ ਵੀ ਪਤਾ ਫਿਰ ਮੁੰਡੇ ਦਾ, ਤੂੰ ਵੀ ਮਿਲ ਕੇ ਆਈ ਹੋਏਂਗੀ, ਤੈਨੂੰ ਪਤਾ ਹੀ ਹੋ ਵੀ ਮੁੰਡਾ ਦੇਖ ਰੱਖਿਆ ਨਾ।
ਮੈਂ ਕੀ ਮਿਲ ਕੇ ਆਈ ਐ?
ਜੇ ਤੂੰ ਮਿਲ ਕੇ ਨਾ ਆਈ ਹੁੰਦੀ, ਮੈਨੂੰ ਐਂ ਦੱਸ, ਜਿਹੜੀ ਕੁੜੀ ਉਹੀ ਗੱਲ ਮੁੰਡਾ ਆਪ ਪਸੰਦ ਕਰੀ ਬੈਠੀ ਹੋਵੇ, ਉਹ ਮਾਂ ਹੀ ਕਹਿ ਦਿੰਦੀ ਹੁੰਦੀ ਜਰਕਦੇ ਨਹੀਂ ਵੀ ਹਾਂ ਭਾਈ ਜੇ ਮੁੰਡਾ ਦੇਖ ਰੱਖਿਆ ਤਾਂ ਕਰ ਦਿਆਂਗੇ। ਤੈਨੂੰ ਜਮੀ ਨਹੀਂ ਆਇਆ ਵੀ ਮੇਰੀ ਧੀ ਨੇ ਆ ਕੀ ਕਰਤਾ।
ਲੈ ਕਿ ਜਮੀ ਨਹੀਂ ਆਇਆ, ਫਿਰ ਚੱਲ ਫਿਰ ਕੁੜੀ ਦਾ ਇਰਾਦਾ ਹੈਗਾ, ਵਧੀਆ ਥਾਂ ਹੋਊਗਾ, ਕੁੜੀ ਨੂੰ ਸਾਰਾ ਪਤਾ ਹੋਊਗਾ, ਆਪਾਂ ਵਿਆਹ ਦਿਆਂਗੇ ਸੰਗਾ, ਆਪਾਂ ਨੂੰ ਕੀ ਆ, ਜੀ ਮਰਜ਼ੀ ਨਾਲ ਕਰਾਉਂਦੀ ਆ ਕਰਾ ਲੈਣ ਦੇ।
ਨਾ ਹੁਣ ਵੀ ਨਾ ਮੰਨ, ਹੁਣ ਵੀ ਐਂ ਕਹਦੇ ਵੀ ਮੈਂ ਤਾਂ ਧੀ ਦਾ ਵਿਆਹ ਕਰਦੀ ਨਹੀਂ। ਹੁਣ ਕਾਹਨੂੰ ਕਹਿੰਦੀ ਆ ਵੀ ਹਾਂ ਵਿਆਹ ਦਿਆਂਗੇ? ਮੈਂ ਵੀ ਤਾਂ ਵਿਆਹ ਹੀ ਕਹਿੰਦੀ ਸੀ, ਮੈਂ ਕਿਹੜਾ ਕੋਈ ਐਂ ਕਹਿੰਦੀ ਸੀ ਵੀ ਤੇਰੀ ਧੀ ਦੇ ਗਲ 'ਚ ਫਾਹਾ ਪਾਉਂਦੀ ਆ ਮੈਂ।
ਨਾ ਫਾਹਾ ਫੇਰ ਕੀ ਕਿੰਨੀ ਕੁ ਗੱਲ ਹੈ, ਬਸ ਹੁਣ ਭਾਲ ਲਿਆ, ਪਸੰਦ ਆ ਗਿਆ, ਬਸ ਵਿਆਹ ਕੇ ਤੋਰ ਦਿਆਂਗੇ ਆਪਾਂ, ਤੇ ਨਾਲੇ ਕੁੜੀ ਰਾਜੀ, ਆਪਾਂ ਨੂੰ ਕੀ, ਆਦੀ ਮਰਜ਼ੀ ਨਾਲ ਕਰਾ ਲੈਣ ਦੇ, ਆਪਣਾ ਕੀ ਢਿੱਡ ਦੁਖਦਾ ਹੈਗਾ।
ਹਾਂ ਮੇਰਾ ਤਾਂ ਕੋਈ ਢਿੱਡ ਨਹੀਂ ਦੁਖਦਾ, ਢਿੱਡ ਦੁਖੇ ਤੁਹਾਡਾ ਮਾਮਾ ਧੀਆਂ ਦਾ। ਤੁਹਾਡੀ ਇੱਕ ਗੱਲ ਹੈ, ਜਾਣ ਕੇ ਚਲਾਕੀਆਂ ਨਾ ਕਰ ਮੇਰੇ ਕੋਲੇ। ਵਗ ਜਾਓ, ਜਿਹੜਾ ਕੁਝ ਕਰਨਾ ਕਰੋ।
ਲਓ ਦੇਖ ਲਾ, ਚਾਂਦੀ ਦੱਸਦੀ ਆ ਕਿ ਚੰਦ ਚੜਾਤਾ ਕੁੜੀ ਨੇ। ਵੀ ਕੀ ਚੰਦ ਚੜਾਤਾ? ਫੇਰ ਕੀ ਹੋ ਗਿਆ ਜੇ ਤਾਂ ਜਵਾਕੜੀ ਦੇ ਮਨਪਸੰਦ ਗੱਲ ਹੈ, ਆਪੇ ਆਪਦਾ ਕਰਾ ਲੂਗੀ, ਨਾਲੇ ਬਾਹਲਾ ਆਪਣਾ ਨੂੰ ਖਰਚਾ ਨਹੀਂ ਕਰਨਾ ਪੈਂਦਾ। ਐਂ ਤਾਂ ਇਹਨੂੰ ਹੈ ਹੀ ਨਹੀਂ ਵੀ ਚੰਗਾ ਦੀ ਮਰਜ਼ੀ ਨਾਲ ਕਰਾਊਗੀ, ਆਪਣਾ ਬਾਹਲਾ ਪੈਸਾ ਟਕਾ ਨਹੀਂ ਲੱਗਣਾ, ਅਗਲਾ ਭੱਜ ਕੇ ਰਿਸ਼ਤਾ ਲਊਗਾ। ਇਹਨੂੰ ਤਾਂ ਇੰਨੀ ਨਾ ਅਕਲ ਹੀ ਨਹੀਂ ਹਰਪ੍ਰੀਤ ਨੂੰ ਤਾਂ, ਇਹ ਤਾਂ ਬਸ ਕਹਿਣਾ ਆਪਦੀ ਹੀ ਮਰੀ ਜਾਊਗੀ।